ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਬੱਤੀ ਤੇਤੀ ਨਗ ਤੁਹਾਨੂੰ ਦਿਖਾਵਾਂਗੇ ਤੇ ਡਿਟੇਲ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਲੈ ਕੇ ਦੇਵਾਂਗੇ। ਇੱਥੇ ਮਹੀਨੇ ਦੇ ਵਿੱਚ ਚਾਰ ਚਾਰ ਪੰਜ ਪੰਜ ਲਾਟ ਨਿਕਲ ਕੇ ਆਉਂਦੇ ਹੈਗੇ। ਜਦੋਂ ਵੀ ਆਪਾਂ ਆਉਂਦੇ ਆ, ਤੀਹ ਤੋਂ ਲੈ ਕੇ ਪੈਂਤੀ, ਕਈ ਕਈ ਵਾਰ ਚਾਲੀ ਤੱਕ ਵੀ ਚਲੇ ਜਾਂਦੀਆਂ ਗਾਵਾਂ ਇੱਥੇ ਹਾਜ਼ਰ ਮਿਲਦੀਆਂ। ਕੱਲੇ ਕੱਲੇ ਨਗ ਬਾਰੇ ਡਿਟੇਲ ਪੁੱਛਦੇ ਆ ਪੁੱਛਦੇ ਆ ਵੀਰ ਨੂੰ ਕਿੱਦੇ ਨਾਲ ਲਾਟ ਇਹ ਸੇਲ ਕਰਨਾ ਸਾਰਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਵਾਲਾ ਫਾਰਮ। ਛੀਨੀਵਾਲ ਕਲਾਂ ਤੋਂ ਡੇਢ ਤੋਂ ਦੋ ਕਿਲੋਮੀਟਰ ਚੱਲ ਕੇ ਕਲਾਲ ਦੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਮੈਨੂੰ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਆਟੋਮੈਟਿਕ ਵੀਰ ਨੂੰ ਆ ਜੂਗੀ, ਉਹਤੇ ਟੱਚ ਕਰਕੇ ਆ ਜੇ, ਉਹ ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ ਜੀ।
ਅੱਜ ਆਪਾਂ ਦੋ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ, ਸਵੇਰ ਦਾ ਟਾਈਮ ਨੌ ਦਸ ਦਾ ਟਾਈਮ ਜਾਂ ਹਨਾ?
ਹਾਂ ਵੀਰੇ, ਦੋ ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ ਨੌਵੇਂ ਮਹੀਨੇ 'ਚ, ਤੇ ਟਾਈਮ ਵੀ ਆਪਣਾ ਨੌ ਦਸ ਵਜੇ ਦਾ ਤਕਰੀਬਨ। ਵੀਡੀਓ ਆਪਾਂ ਦੋ ਵਜੇ ਵੀਰੇ ਛੱਡ ਦਿਆਂਗੇ ਦੋ ਤਰੀਕ ਨੂੰ ਇਹ।
ਠੀਕ ਹੈ।
ਤੇ ਆਪਾਂ ਜਿਹੜਾ ਕੱਲ ਨੂੰ ਤਿੰਨ ਤਰੀਕ ਨੂੰ ਵੀਰੇ ਮਾਲ ਸਾਰਾ ਰੈਸਟ ਕਰੂਗਾ, ਮੈਨੂੰ ਵੀ ਕਿਤੇ ਜ਼ਰੂਰੀ ਕੰਮ ਆ ਜਾਣਾਗਾ।
ਠੀਕ ਹੈ।
ਪਹਿਲਾਂ ਮਗਰੋਂ ਕੋਈ ਵੀਰ ਨਾ ਆਵੇ। ਆਪਾਂ ਚਾਰ ਤਰੀਕ ਨੂੰ ਵੀਰੇ ਮਾਲ ਵੇਚਣਾਗਾ। ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਬੁੱਧਵਾਰ ਬਣਦਾ, ਯਾਨੀ ਕਿ ਦੋ ਦਿਨ ਵਿੱਚ ਅੱਜ ਦਾ ਤੇ ਕੱਲ ਦਾ ਵੀਰੇ।
ਠੀਕ ਹੈ। ਜਾਇਜ਼ ਗੱਲ ਹੈ।
ਹਾਂਜੀ, ਅੱਜ ਆਪਾਂ ਘੱਟੋ ਘੱਟ ਪੱਚੀ ਛੱਬੀ ਨਾਗ ਵੀਰੇ ਕੈਮਰੇ ਸਾਹਮਣੇ ਕਰਾਂਗੇ ਤੇ ਸੱਤ ਨਾਗ ਆਪਣੇ ਹੋਰ ਆਉਣਾ, ਟੋਟਲ ਬੱਤੀ ਨਾਗ ਹੋਣਗੇ ਵੀਰ ਜੀ। ਚਾਰ ਤਰੀਕ ਨੂੰ ਬੁੱਧਵਾਰ ਨੂੰ ਸਵੇਰ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸੱਤ ਵਜੇ ਸੌਦੇ ਚਲਾ ਦੇਾਂਗੇ ਤੇ ਬਾਰਾਂ ਇੱਕ ਵਜੇ ਤੱਕ ਵੀਰੇ ਆਪਣਾ ਕੰਮ ਬੜੀ ਆਰਾਮਦਾਰੀ ਨਾਲ ਚੱਲਦਾਗਾ। ਛੇ ਤੋਂ ਸੱਤ ਘੰਟੇ ਆਪਣਾ ਕੰਮ ਚੱਲਦਾ ਹੁੰਦਾ ਜੀ।
ਰੇਟ ਕਿੱਥੋਂ ਰਹੂਗਾ ਆਪਣੇ ਕੋਲ?
ਆ ਰੇਟ ਵੀਰੇ ਆਪਾਂ ਪੰਜਾਹ ਹਜ਼ਾਰ ਤੋਂ ਸ਼ੁਰੂ ਕਰ ਦਿਆਂਗੇ ਜੀ। ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਐਂਡ ਵਾਲਾ ਰੇਟ ਆਪਣਾ ਲੱਖ ਹੋ ਜਾਊਗਾ ਜੀ।
ਠੀਕ ਹੈ।
ਤੇ ਨਾ ਸੌਦੇ ਸਾਰੇ ਪੰਜਾਹ ਵਾਲੇ ਆ, ਨਾ ਲੱਖ ਵਾਲੇ ਆ। ਦੋ ਸੌਦੇ ਪੰਜਾਹ ਵਾਲੇ ਆ, ਦੋ ਸੌਦੇ ਲੱਖ ਵਾਲੇ ਆ। ਜਿਹੜਾ ਵਿਚਾਲੇ ਚੜ੍ਹਲਾ ਰੇਟ ਆ ਆਪਣਾ, ਉਹ ਵੀਰੇ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੋਊਗਾ।
ਠੀਕ ਹੈ।
ਜਿਹੜਾ ਸੱਠ ਤੋਂ ਅੱਸੀ ਦਾ ਰੇਟ ਆ, ਉਹਦੇ ਵਿੱਚ ਵੀਰ ਭਾਅ ਵੀ ਹਰ ਇੱਕ ਲਾਉਣ ਦਾ ਤੇ ਉਹਦੇ ਵਿੱਚ ਨਗ ਵੀ ਵੀਰੇ ਚੰਗਾ ਸਾਫ ਸੁਥਰਾ ਮਿਲ ਜਾਂਦਾ, ਚੰਗੇ ਦੁੱਧ ਵਾਲੀ ਵਹਿੜ ਮਿਲ ਜਾਂਦੀ ਆ। ਬਾਕੀ ਵੀਰਾਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲ ਦੋ ਦਿਨ ਆ ਵੀਰੇ, ਬਾਹਰੋਂ ਰੇਟ ਪਤਾ ਕਰ ਲਓ। ਕੱਲੇ ਕੱਲੇ ਨਗ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਬਚਤ ਕਰਕੇ ਵੀਰਾਂ ਨੂੰ ਮੋੜਾਂਗੇ। ਇਹ ਵੀਰੇ ਅਸੀਂ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆਂਗੇ।
ਠੀਕ ਹੈ।
ਬਾਕੀ ਅਸੀਂ ਨਹੀਂ ਕਹਿਣਾ, ਤੁਸੀਂ ਜਦੋਂ ਜਿਹੜਾ ਬੰਦਾ ਗਊ ਲਊ ਸਾਡੇ ਘਰੇ ਆ ਕੇ, ਉਹ ਆਪਦੇ ਮੂੰਹੋਂ ਕਹੂਗਾ ਵੀ ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਫਾਇਦਾ ਹੋਇਆਗਾ।
ਜਾਇਜ਼ ਗੱਲ।
ਹਾਂਜੀ,
ਪਹਿਲਾ ਨੰਬਰ ਤੇ ਆਪਾਂ ਜਰਸੀ ਤੋਂ ਸਟਾਰਟਿੰਗ ਕਰਦੇ ਹਾਂ।
ਹਾਂ ਕੱਢ ਲਓ ਵੀਰੇ ਜਰਸੀ।
ਕੱਢ ਲਓ ਜਰਸੀ। ਬਾਕੀ ਵੀਰੇ ਵੈਰਾਈਟੀ ਤਕਰੀਬਨ ਸਾਡੇ ਕੋਲ ਸਾਰੀ ਮਿਲੂਗੀ।
ਠੀਕ ਹੈ।
ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ, ਉਹ ਟਾਈਮ ਖਰਾਬ ਹੁੰਦਾਗਾ। ਉਹ ਕੰਮ ਆਪਾਂ ਵੀਰੇ ਬਿਲਕੁਲ ਨਹੀਂ ਕਰਦੇ।
ਤਾਜ਼ਾ ਪਸ਼ੂ ਹੀ ਮਿਲਣਾ।
ਤੇ ਤਾਜ਼ੇ ਨਗ ਹੋਣਗੇ ਗਿਆਰਾਂ ਬਾਰਾਂ ਨਗ ਵੀਰੇ ਇਹਦੇ ਵਿੱਚ, ਤੇ ਬਾਕੀ ਵੀਹ ਬਾਈ ਨਗ ਵੀਰੇ ਸੂਣ ਵਾਲੇ ਹੋਣਗੇ ਪੰਜ ਚਾਰ ਦਿਨ ਦੇ ਵਿੱਚ।
ਆਪਾਂ ਜਰਸੀ ਵੈੜ ਦੇਖੀ ਜਾਂਦੇ ਆ, ਪਲੀ ਪੁਲੀ ਬਹੁਤ ਜ਼ਿਆਦੇ ਆ ਹਨਾ।
ਬਿਲਕੁਲ ਵੀਰੇ, ਪੰਜਾਬ ਵਾਲੀ ਇੱਕ ਵਾਰ ਹੋਰ ਘੁਮਾ ਦਿਓ, ਚੰਗੀ ਬੈੜ
ਸੋ ਫੇਸ ਕੁਆਲਿਟੀ ਗੱਲ ਕਰੀਏ ਚੰਗੀ ਹੈ ਜਮਾ ਹਨਾ।
ਵੀਰੇ, ਚੰਗੀ ਆ, ਥਣ ਲੇਵੇ ਵਾਲੀ ਆ। ਬਾਕੀ ਵੀਡੀਓ 'ਚ ਆਪਾਂ ਪਹਿਲਾਂ ਹੀ ਦੱਸ ਦਿੰਦੇ ਆ। ਬਾਕੀ ਵੀਰ ਜਦੋਂ ਜਿੰਨਾ ਮਾਲ ਹੋਊਗਾ ਵੀਰੇ ਸਾਰਾ ਹੱਥੀਂ ਚਵਾਈ ਵਾਲਾ ਹੋਊ, ਥਣ ਲੇਵੇ ਵਾਲਾ ਮਾਲ ਹੋਊਗਾ।
ਠੀਕ ਹੈ, ਠੀਕ ਹੈ,
ਤਕਰੀਬਨ ਸਾਡੇ ਕੋਲੇ ਵੀਰੇ ਇੱਕ ਹਜ਼ਾਰ ਸਤਾਰਾਂ ਤੋਂ ਅਠਾਰਾਂ ਨਗ ਇਹੋ ਜਿਹੇ ਆ ਜਿਹੜੇ ਫਾਰਮਾਂ ਚੋਂ ਖਰੀਦੇ ਵੇ, ਜਿਨ੍ਹਾਂ ਦੀ ਬਲੱਡ ਲਾਈਨ ਆਪਣੇ ਕੋਲੇ ਲਿਖਤੀ ਰੂਪ ਦੇ ਵਿੱਚ ਮਿਲੀ ਆ, ਤੇ ਆਪਾਂ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਠੀਕ ਹੈ,
ਨਾ ਤਾਂ ਅੱਜ ਤੱਕ ਵੀਰੇ ਮੂਹਰੋਂ ਮੂੰਹ ਜ਼ਬਾਨੀ ਆਪਾਂ ਕੋਈ ਬੰਦਾ ਕਹੇ ਵੀ ਆਹ ਲੱਗਿਆ ਵਾ, ਅਸੀਂ ਮਨ ਵਿਸ਼ਵਾਸ ਨਹੀਂ ਕਰਦੇ, ਤੇ ਨਾ ਹੀ ਮੂੰਹ ਜ਼ਬਾਨੀ ਵੀਰੇ ਅਸੀਂ ਦੱਸਦੇ ਆ।
ਠੀਕ ਹੈ, ਠੀਕ ਹੈ।
ਜਿਹਦਾ ਲਿਖਤੀ ਰੂਪ 'ਚ ਆਪਾਂ ਨੂੰ ਬਾਇਓਡਾਟਾ ਮਿਲਿਆ ਵਾ, ਉਹਦਾ ਲਿਖਤੀ ਰੂਪ 'ਚ ਹੀ ਦੇਵਾਂਗੇ ਜੀ।
ਦੋ ਨੰਬਰ ਤੇ ਵੈੜ ਦੇਖੀ ਜਾਂਦੇ ਆਪਾਂ ਜਰਸੀ ਚ ਆ ਗਏ।
ਆ ਜਿਹੜੀ ਇੱਕ ਨੰਬਰ ਵਾਲੀ ਵੀਰੇ ਨੂੰ ਵੀਹ ਲੀਟਰ ਤੋਂ ਘੱਟ ਵਾਲੀ ਕੋਈ ਨਾ ਮੰਨ ਕੇ ਲਵੇ।
ਠੀਕ ਹੈ,
ਜਿਹੜੀ ਦੋ ਨੰਬਰ ਵਾਲੀ ਵੀਰੇ ਚੰਗੀ ਵੱਡੀ ਆ ਗਈ, ਇਹਦਾ ਬੀਮਾ ਵੀ ਹਜੇ ਪੰਜ ਮਹੀਨੇ ਬਾਕੀ ਪਿਆਗਾ, ਤੇ ਇਹਦਾ ਬਜਾਜ ਚੋਂ ਹੋਇਆ ਵਾ, ਇਧਰੋਂ ਆਪਾਂ ਦਿਖਾ ਦਿਆਂਗੇ, ਟੋਕਨ ਤੇ ਹੈਗਾ, ਟੋਕਨ ਤੋਂ ਸਾਰਾ ਸਰਚ ਹੋ ਜਾਣਾ ਇਹਦਾ।
ਠੀਕ ਹੈ। ਇੰਸ਼ੋਰੈਂਸ ਵੀ ਹੋਇਆ ਵਾ ਹਨਾ।
ਹਾਂ, ਇਹ ਸੂਆ ਵੀਰੇ ਦੂਜਾ ਸੂੰਦੀ ਆ, ਮੂੰਹੋਂ ਹਜੇ ਛੇ ਦੰਦ ਹੈਗੀ, ਇਹ ਵੀਹ ਤੋਂ ਪਲੱਸ ਵਾਲੀ ਆ।
ਠੀਕ ਹੈ, ਠੀਕ ਹੈ,
ਆਹ ਦੇਖ ਸਕਦੇ ਹੋ, ਮਿੰਨੀ ਫਾਰਮ ਚੋਂ ਆਈ ਹੈ, ਇੱਥੋਂ ਮਰਵਾ ਦਿਓ ਮਾੜਾ ਜਿਹਾ।
ਠੀਕ ਹੈ। ਬਜਾਜ ਕੰਪਨੀ ਦਾ ਇੰਸ਼ੋਰੈਂਸ ਵੀ ਹੋਇਆ ਵਾ ਹਨਾ।
ਹਾਂਜੀ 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 ਵੀਰੇ।
ਠੀਕ ਹੈ। ਕਹਿੰਦੇ ਭਾਵ ਜੇ ਰੱਬ ਨਾ ਕਰੇ ਕੋਈ ਨੁਕਸਾਨ ਹੁੰਦਾ, ਇਹਦਾ ਬੈਨੀਫਿਟ ਚ।
ਹਾਂ, ਚਾਰ ਪੰਜ ਮਹੀਨਾ ਬਾਕੀ ਹੈਗਾ ਹੈਗਾ।
ਠੀਕ ਹੈ।
ਬਾਕੀ ਵੀਰੇ ਜਿਹੜਾ ਕੋਈ ਵੀ ਵੀਰ ਮਿੰਨੀ ਫਾਰਮ ਦਾ ਕੰਮ ਕਰਦਾ ਹੈਗਾ, ਤਕਰੀਬਨ ਜਾਣੀ ਦੀ ਸਾਰੀਆਂ ਗਾਈਆਂ ਦਾ ਕਰਾਉਣਾ ਚਾਹੀਦਾ ਹੈਗਾ।
ਜੈ ਸਾਰੀਆਂ ਚੀਜ਼ਾਂ ਹਨਾ।
ਹਾਂਜੀ, ਚੰਗਾ ਵੀਰੇ ਦੋ ਚਾਰ ਸਾਲ ਕਰਾ ਲਓ ਪਹਿਲਾਂ, ਜਦੋਂ ਸ਼ੁਰੂਆਤੀ ਆਪਾਂ ਕਰਦੇ ਆ ਫਾਰਮ ਦੀ, ਜਦੋਂ ਬਾਅਦ ਚੋਂ ਆਪਾਂ ਬਾਈ ਵੀਰੇ ਚੰਗਾ ਜਾਣੀ ਪੋਜੀਸ਼ਨ ਤੇ ਪਹੁੰਚ ਗਏ ਤੇ ਉਦੋਂ ਚਾਹੇ ਨਾ ਕਰਾਓ, ਕੋਈ ਗੱਲ ਨਹੀਂ, ਸ਼ੁਰੂਆਤ ਜਾਣੀ ਜ਼ਰੂਰੀ ਹੁੰਦਾ ਹੈਗਾ।
ਹੂੰ ਹੂੰ ਠੀਕ ਹੈ, ਜੈ ਗੱਲ।
ਹਾਂਜੀ, ਤਿੰਨ ਨੰਬਰ ਵੀਰੇ ਜਰਸੀ ਆ ਗਈ, ਆਪਾਂ ਨੂੰ ਐਰ ਸਰਚ ਕ੍ਰਾਸ ਕਹਿ ਦੇਣੇ ਆ, ਤੇ ਬਿਲਕੁਲ ਪਤਲੇ ਪਿੰਡੇ ਦੀ ਆ ਵੀਰੇ।
ਅੱਗੇ ਤਿੰਨ ਨੰਬਰ ਆ ਗਈ ਜਰਸੀ। ਠੀਕ ਹੈ,
ਤਕਰੀਬਨ ਮਾਲ ਸਾਡੇ ਕੋਲ ਇੱਕ ਯਾਰ ਨਾ ਕੋਈ ਅੰਦਰ ਹੈਗੀਆਂ ਵੀਰੇ ਪੰਜ ਚਾਰ ਗਾਵਾਂ ਜੇ ਘੱਟ ਦੁੱਧ ਵਾਲੀਆਂ, ਬਾਕੀ ਵੀਹ ਤੋਂ ਪਲੱਸ ਵਾਲਾ ਮਾਲ ਹੀ ਆ।
ਠੀਕ ਹੈ,
ਵਿੱਚ ਬਹਿਣਾ ਸਾਡੇ ਕੋਲ ਪੈਂਤੀ ਛੱਤੀ ਲੀਟਰ ਵਾਲੀਆਂ ਵੀ ਹੈਗੀਆਂ ਵੀਰੇ ਇੱਕ ਯਾਰ, ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਠੀਕ ਹੈ।
ਹਾਂਜੀ
ਕਹਿੰਦਾ ਭਾਵੇਂ ਪੈਂਤੀ ਦੇ ਨੇੜੇ ਤੇ ਹੁਣ ਮੌਸਮ ਥੋੜਾ ਠੰਡਾ ਹੋਣ ਲੱਗ ਗਿਆ।
ਵੀਰੇ, ਮੌਸਮ ਪੂਰਾ ਵਧੀਆ ਹੁਣ, ਹੁਣ ਗਊ ਮਾਤਾ ਲਈ ਪੂਰਾ ਸਿਰੇ ਦਾ ਮੌਸਮ ਆ।
ਠੀਕ ਹੈ,
ਜਿਹਨੇ ਕੰਮ ਕਰਨਾਗਾ ਵੀਰੇ ਹੁਣ ਬਸ ਸ਼ੁਰੂ ਕਰ ਦੇਣਾ, ਫਿਰ ਅੱਠ ਨੌ ਮਹੀਨੇ ਆਪਣਾ ਨੂੰ ਜਾਨੀ ਨਜ਼ਾਰੇ ਦੇ ਹੋਣਗੇ ਜੀ।
ਜਾਇਜ਼ ਗੱਲ ਆ।
ਹਾਂਜੀ
ਇਹਦੀ ਐਵਰੇਜ ਲਾ ਕੇ ਚੱਲੀ ਆਪਾਂ ਦੁੱਧ ਵਾਲੀ,
ਵੀਰੇ, ਵੀਹ ਤੋਂ ਜਾਣੀ ਦੀ ਲਵੇ ਲਾ ਲਓ ਬਸ, ਜੇ ਅਠਾਰਾਂ ਮੰਨ ਲਓ, ਪਰ ਦੁੱਧ ਬਾਹਰ ਦੇਊਗੀ।
ਦੁੱਧ ਫੈਟ ਵਾਲਾ ਦੋ, ਬਲੱਡ ਦੋ ਆ ਗਿਆ ਨਾ।
ਦੇਖੋ ਵੀਰੇ, ਤਕਰੀਬਨ ਸਾਡੇ ਕੋਲ ਰੁੱਤ ਦਾ ਹਿਸਾਬ ਹੁੰਦਾ, ਹੁਣ ਕੁਛ ਕੁ ਤਾਂ ਜਾਣੀ ਜ਼ਿਆਦਾ ਬਰੀਡ ਚ ਲੈਣ ਲੱਗ ਗਏ ਬਹਿਣਾ, ਬਾਕੀ ਜ਼ਿਆਦਾ ਹਜੇ ਜਾਣੀ ਵੀਹ ਕੁ ਦਿਨ ਵੀਰੇ ਹੋਰ ਕ੍ਰਾਸ ਚੱਲੂਗਾ।
ਠੀਕ ਹੈ।
ਤੇ ਵੈਰਾਈਟੀ ਸਾਰੀ ਆਪਾਂ ਐਵੇਂ ਨਹੀਂ ਬੋਲਦੇ ਯਾਰ ਸਰ, ਗਰਲੈਂਡੋ ਐਰ ਸਰ ਗਰਲੈਂਡੋ ਵੀ ਮਿਲੂ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਅੱਗੇ ਆ ਗਈ ਐਰ ਸ਼ਹਿਰ ਚ ਨਾ।
ਅੱਗੇ ਵੀਰੇ ਐਰ ਸਰ ਆ ਗਈ, ਦੂਜਾ ਸੂਆ, ਪਿਛਲੇ ਲਾਟ ਦੀ ਬਾਕੀ ਥੋੜੀ ਜਿਹੀ ਕੱਚੀ ਸੀ ਉੱਤੇ, ਇਹਦੇ ਵੀ ਟੋਕਣ ਤੇ ਮਰਵਾ ਦਿਓ, ਇਹ ਉਦਾਂ ਦੀਆਂ ਗੱਲਾਂ ਨਹੀਂ ਹੈਗੀਆਂ ਜੀ।
ਠੀਕ ਹੈ। ਬਜਾਜ ਵਾਲਾ ਪਿਆ ਵਾ ਹਨਾ।
ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ।
ਇੰਸ਼ੋਰੈਂਸ ਹੈਗਾ ਇਹਦਾ ਵੀ।
ਇਹਦਾ ਵੀ ਹੈਗਾ ਵੀਰੇ, ਇਹ ਖੁੱਲੀ ਆਈ ਆ, ਥੋੜੀ ਖਿੱਚ ਕੇ ਭੱਜਦੀ ਆ, ਤੇ ਪੰਜ ਚਾਰ ਦਿਨ ਸੈੱਟ ਹੋ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਵੀਰੇ ਤੋਂ ਟੋਕਨ ਤੋਂ ਸਾਰਾ ਸਰਚ ਹੋ ਜਾਣਾ, ਦੇਖ ਸਕਦੇ ਹੋ। ਆ ਦੇਖੋ, ਇਹ ਉਦਾਂ ਦੀਆਂ ਗੱਲਾਂ ਨਹੀਂ ਹੈਗੀਆਂ ਕਹਿਣ ਦੀਆਂ।
ਸੋ ਆਹ ਦੇਖੋ,
ਆ ਦੇਖ ਸਕਦੇ ਹੋਗੇ।
ਠੀਕ ਹੈ ਠੀਕ ਹੈ
ਹਾਂਜੀ, ਇਹ ਹੋਰ ਕੰਪਨੀ ਦਾ, ਇਹਦਾ ਵੀਰੇ ਬਲੱਡ ਲਾਈਨ ਸਾਰੀ ਆਪਣੇ ਕੋਲ ਹੈਗੀ ਆ ਜੀ।
ਠੀਕ ਹੈ।
ਇਹ ਆਪਾਂ ਮਾਸਟਰ ਵੀਰ ਤੋਂ ਲਈ ਹੈਗੀ। ਤੇ ਬਾਕੀ ਦੇਖੋ, ਜਿਹੜਾ ਬੰਦਾ ਪੜ੍ਹਿਆ ਲਿਖਿਆ ਹੁੰਦਾ ਵੀਰੇ, ਉਹ ਚੰਗਾ ਹੀ ਕੰਮ ਕਰਦਾ ਹੈਗਾ।
ਮਤਲਬ ਸਾਫ ਸੁਥਰੀ ਹੈ ਕਹਿਣ ਦਾ ਭਾਵ।
ਸਾਫ ਸੁਥਰੀ ਆ ਵੀਰੇ, ਸਾਫ ਸੁਥਰੀ ਆ, ਸੂਆ ਦੂਜਾ ਸੂੰਦੀ ਆ।
ਠੀਕ ਹੈ।
ਬਾਕੀ ਮੈਂ ਤਾਂ ਵੀਰੇ ਪਿੰਡਾਂ ਦੇ ਡਾਕਟਰ ਵੀਰਾਂ ਨੂੰ ਵੀ ਕਰਦਾਗਾ, ਤੁਸੀਂ ਹੋਰ ਜਦੋਂ ਕਿਤੇ ਕੰਮ ਕਰਦੇ ਉੱਥੇ ਦੋ ਪੈਸੇ ਬਣਾ ਲਓ। ਜਦੋਂ ਏ ਆਈ ਕਰਦੇ ਹੋ ਉਦੋਂ ਆਪਾਂ ਕਿਸਾਨ ਨੂੰ ਵੀਰੇ ਜਾਗਰੂਕ ਕਰੋ, ਨਾ ਜਾਓ ਨਾ ਜਾਓ, ਚੰਗਾ ਸੀਮਨ ਚੰਗੀ ਏ ਆਈ ਕਰੋ ਵੀਰੇ।
ਸੌ ਰੁਪਏ ਪਿੱਛੇ ਨਾ ਜਾਓ, ਹਨਾ।
ਆਪਾਂ ਜਾਣੀ ਗਊ ਮਾਤਾ ਦੇ ਲਈ ਆਪਾਂ ਜਾਣੀ ਪੰਜਾਬ ਮੰਨਿਆ ਵਾ ਆਪਣਾ ਗਊ ਦੇ ਲਈ, ਜਿਵੇਂ ਹਰਿਆਣਾ ਮੈਂ ਦੇ ਲਈ ਮੰਨਿਆ ਵਾ।
ਹੂੰ,
ਆਪਾਂ ਇਹ ਚੀਜ਼ ਗਮਾਉਣੀ ਨਹੀਂ ਹੈਗੀ, ਆਪਾਂ ਇਹਨੂੰ ਅੱਗੇ ਮੰਨਣਾ। ਜਦੋਂ ਕਿਤੇ ਇੰਡੀਆ ਦੇ ਵਿੱਚ ਕਿਸੇ ਨੇ ਗਾਂ ਲੈਣਾ ਕਹਿੰਦਾ ਪੰਜਾਬ ਚੱਲੋ, ਉਹ ਆਪਾਂ ਮੂਹਰੇ ਰੱਖਣਾ ਹੀ ਆ ਪੰਜਾਬ ਦਾ ਨਾਂ।
ਜਾਇਜ਼ ਗੱਲ ਆ,
ਮੇਰੀ ਬੇਨਤੀ ਆ ਡਾਕਟਰ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਵੀ ਚੰਗੀ ਏ ਆਈ ਕਰੋ ਵੀਰੇ।
ਜਾਇਜ਼ ਗੱਲ। ਅੱਗੇ ਜਿਹੜੇ ਨਾਲ ਵਹਿੜ ਆ ਗਈ ਜੀ।
ਲਿਆਓ ਕੱਢੋ ਬੂਟੇ ਵੀਰ ਬਾਹਰ ਵੀਰੇ। ਬੈਠ ਤੁਸੀਂ ਜਾਣੀ ਅਗਲਾ ਕਹਿੰਦਾ ਕਹਿੰਦਾਗਾ, ਇਹਦੀ ਕਹਿਣ ਦੀ ਗੱਲ ਨਹੀਂ। ਇਹਨੇ ਬੈਠ ਨੇ ਜਿਹੜਾ ਕਿਹਾ ਸੀ ਨਾ ਪਿਛਲੇ ਲਾਟ ਦੇ ਵਿੱਚ ਬਾਕੀ ਰੱਖ ਲਈ ਸੀ ਅਸੀਂ।
ਠੀਕ ਹੈ
ਇਹ ਬਿਲਕੁਲ ਹੀ ਵੀਰੇ ਥੱਲੇ ਨਾ ਦੇਸੀ ਮਖਿਆਲ ਲਾਉਣਾ ਇਹਨੇ।
ਠੀਕ ਹੈ
ਤੁਸੀਂ ਕੈਮਰਾ ਮਰਵਾ ਦਿਓ ਲੇਵੇ ਤੇ, ਦੇਖੋ ਮਗਰੋਂ ਫੁੱਟ ਚੌੜਾ ਲੇਵਾ।
ਠੀਕ ਹੈ
ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਸਾਡੇ ਫਾਰਮ ਤੋਂ ਸੂਪੀ ਅਸੀਂ ਬਾਈ ਤੋਂ ਤੇਈ ਲੀਟਰ ਦੁੱਧ ਚਵਾ ਦਿਆਂਗੇ।
ਠੀਕ ਹੈ।
ਇਹ ਕਹਿਣ ਦੀਆਂ ਗੱਲਾਂ ਨਹੀਂ, ਇਹਦੀ ਬਰੀਡ ਨੇ ਦੁੱਧ ਦੇਣਾ ਵੀਰੇ ਹਜੇ ਵੀ। ਪਰ ਬੱਸੀ ਵੀਰੇ ਕੋਈ ਵੀ ਵੀਰ ਲੈ ਗਿਆ ਜਾਂ ਸਾਡੇ ਬੰਦੇ ਸਵਾਲ ਆ ਮਗਰ ਬੱਠਲ ਚੱਕੀ ਫਿਰਨ, ਹਜੇ ਦੀ ਇੱਕ ਹਫ਼ਤਾ ਸੂਣ ਦੀ ਕੋਈ ਬਾਈ ਹੀ ਨਹੀਂ ਹੈਗੀ ਜੀ।
ਤੇ ਬਣੂ ਬਹੁਤ ਜਿੱਦਾਂ ਸੂਪ ਹੀ ਹਨਾ, ਗੱਲਾਂ ਕਰਾ ਦੇਣੀਆਂ।
ਮੈਂ ਕਿਹਾ ਵੀਰੇ ਬੱਸੀ ਥੱਲੇ ਵੀਰੇ ਰਿਕਾਰਡ ਤੋੜ ਦੂਗੀ ਇਹ। ਐਵੇਂ ਨਹੀਂ ਅਸੀਂ ਕਹਿੰਦੇ ਵੀਰੇ, ਜਦੋਂ ਅਸੀਂ ਅੱਗੋਂ ਖਰੀਦਣ ਜਾਂਦੇ ਆਂਗੇ ਵੀ ਸਿਆਣੇ ਦੀ ਕਹਾਵਤ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ।
ਠੀਕ ਹੈ,
ਇਹ ਜੌਹਰੀ ਜਿਹੜੇ ਸਾਡੇ ਨਾਲ ਚਾਰ ਪੰਜ ਹੁੰਦੇ ਆ, ਫਿਰ ਉਹ ਇਹੋ ਜਿਹੀਆਂ ਨੂੰ ਸਕੈਨ ਕਰਕੇ ਲੈ ਕੇ ਆਉਂਦੇ ਆ। ਅਸੀਂ ਜਿਹੜਾ ਨਗ ਲੱਗੂਗਾ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ, ਜਿਹਦਾ ਪ੍ਰਮਾਤਮਾ ਨੇ ਕੋਈ ਸੀ ਗਲਤ ਸਾਥੋਂ ਕੁਦਰਤੀ ਲਈ ਜਾਵੇ ਉੱਥੇ, ਠੀਕ ਆ ਨਾ, ਉਹ ਤਾਂ ਵੱਖਰੀ ਗੱਲ ਆ ਵੀਰੇ। ਨਹੀਂ ਛੇਤੀ ਅਸੀਂ ਗਊ ਗਲਤ ਨਹੀਂ ਲੈ ਕੇ ਆਉਂਦੇਗੇ। ਜਿਹੜੀ ਕੇਰਾਂ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਵੀਰ ਜੁੜ ਗਿਆ, ਉਹ ਲੰਮਾ ਸਮਾਂ ਚੱਲੂ ਸਾਡੇ ਨਾਲ।
ਜਾਇਜ਼ ਗੱਲ ਆ।
ਇਹ ਬਿਨਾਂ ਗੱਲ ਤੋਂ ਮੇਲੇ ਐਵੇਂ ਨਹੀਂ ਲੱਗਦੇ, ਕੋਈ ਗੱਲ ਹੈਗੀ ਆ, ਮੈਂ ਆਦੇ ਮੂੰਹੋਂ ਨਹੀਂ ਕਹਿੰਦਾ। ਜਿਹੜੇ ਵੀਰ ਇੱਥੇ ਆਉਂਦੇ ਉਹਨੂੰ ਰਿਜ਼ਲਟ ਮਿਲਦਾ। ਸਿਆਣੇ ਬਜ਼ੁਰਗ ਮੇਰੇ ਪਿਤਾ ਸਮਾਨ, ਕੱਢੀ ਚੱਲੋ ਸਰਪੰਚ ਸਾਹਿਬ ਬਾਹਰ, ਉਹ ਵੀਰੇ ਸਵਾ ਸੇ ਦੇ ਕੇ ਜਾਂਦੇ ਵੀ ਜਵਾਨਾ ਖਿੱਚੀ ਚੱਲ, ਚੰਗਾ ਕੰਮ ਕਰ ਰਿਹਾ, ਨੌਜਵਾਨਾਂ ਨੂੰ ਚੰਗਾ ਰੁਝਾਨ ਆ।
ਠੀਕ ਹੈ,
ਬਾਕੀ ਵੀ ਜਿਹੜਾ ਸੋਸ਼ਲ ਮੀਡੀਆ ਦਾ ਕੰਮ ਹੈ ਤੁਹਾਡਾ ਵੀ, ਜਿਹੜੇ ਵੀਰ ਵੀਡੀਓ ਪਾਉਂਦੇ ਆ, ਬਹੁਤ ਚੰਗੀ ਗੱਲ ਆ ਵੀਰੇ। ਨਵੇਂ ਮੁੰਡੇ ਚੀਜ਼ਾਂ ਦੇਖ ਕੇ ਸ਼ੌਂਕ ਨਾਲ ਬਹੁਤ ਨਵੇਂ ਮੁੰਡੇ ਇਹ ਪਾਸੇ ਨੂੰ ਆ ਰਹੇ ਆ, ਬਾਹਰ ਦਾ ਰੁਝਾਨ ਬਹੁਤ ਘਟ ਰਿਹਾ ਹੈਗਾ।
ਜੁੜਦੇ ਆ ਬੰਦੇ ਆ। ਕਹਿੰਦਾ ਭਾਵ ਜੇ ਨੈਟ ਦਾ ਕੰਮ ਨਾ ਹੁੰਦਾ ਹੁਣ ਨੂੰ ਖਾਣੀ ਪਸ਼ੂ ਦੁੱਧ ਨਕਲੀ ਸਾਰਾ ਚੱਲ ਪੈਂਦਾ।
ਹਾਂ ਵੀਰੇ ਬਿਲਕੁਲ ਬਿਲਕੁਲ, ਉਹ ਗੱਲ ਹੈ ਨਹੀਂ ਸੀਗੀ ਜਿੰਨਾ ਆਹ ਨੈਟ ਤੇ ਚੱਲਿਆ ਕੰਮ।
ਹੁਣ ਕਹਿੰਦੇ ਪੈਂਹਠ ਪਰਸੈਂਟ ਨਕਲੀ ਹੈ।
ਤਕਰੀਬਨ ਇਹ ਕੰਮ ਨੂੰ ਚਾਰ ਸਾਲ ਹੋ ਗਏ ਵੀਰੇ ਜੋੜ ਖੜੇ ਨੂੰ, ਤੇ ਹੁਣ ਬਹੁਤ ਸੋਹਣਾ ਚੱਲ ਰਿਹਾ ਹੈਗਾ।
ਹੂੰ ਹੂੰ, ਜਾਇਜ਼ ਗੱਲ ਆ।
ਬਾਕੀ ਵਿੱਚ ਵੀਰ ਕੁਛ ਕੁ ਮੈਂ ਹੋਰ ਵੀ ਬੇਨਤੀ ਕਰਦਾਗਾ, ਵਿੱਚ ਵੀਰ ਗਲਤ ਕੰਮ ਵੀ ਕਰਦੇ ਆ ਤੇ ਉਹਨਾਂ ਵੀਰਾਂ ਨੂੰ ਵੀ ਵਿੱਚ ਕੁਛ ਚਲੋ ਸਿੰਗਲ ਬੈਡ ਵਾਲਾ ਕਿਵੇਂ ਲਾ ਲਓ ਵੀ ਕੰਮ ਵੀਰੇ ਆਪਾਂ ਇਹਨੂੰ ਬਦਨਾਮ ਨਹੀਂ ਕਰਨਾਗਾ। ਕੱਲ ਨੂੰ ਕੋਈ ਬੰਦਾ ਕਹੇ ਵੀ ਨਹੀਂ ਯਾਰ ਗਾਂ ਆਪ ਫਿਰ ਕੇ ਲਓ ਨੈਟ ਤੇ ਆਪਾਂ ਦੇਖਣੀ ਨਹੀਂ, ਵੀ ਇਹ ਕੰਮ ਵੀ ਨਾ ਕਰੋ। ਤੇ ਆਨਲਾਈਨ ਦਾ ਸੌਦਾ ਵੀ ਘੱਟ ਲਵੋ ਵੀਰੇ।
ਵੀ ਚੀਜ਼
ਮੈਂ ਵਿੱਚ ਜਿਹੜੇ ਘਰੂ ਵੀਰ ਆ, ਵਿੱਚ ਬਾਹਰਲੇ ਵੀਰ ਵੀ ਫੋਨ ਕਰਦੇ ਆ, ਜੀ ਆਇਆਂ ਨੂੰ ਵੀਰੇ ਫੋਨ ਕਰਨ, ਪਰ ਵੀਰੇ ਆਨਲਾਈਨ ਘੱਟ ਲਵੋ, ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਦੇਖ ਕੇ ਨਿਰਖ ਪਰਖਣਾ ਲਓ, ਕਿਉਂਕਿ ਹਰ ਇੱਕ ਦਾ ਵੀਰੇ ਜਾਣੀ ਦੀ ਆਰਾ ਰੇਤਿਆ ਪਿਆ ਹੁੰਦਾ ਗਾ।
ਦੇਖ ਕੇ ਲਓ ਕੋਲੇ ਜਾਗਾ।
ਸਿੱਧੀ ਜਿਹੀ ਗੱਲ ਤਾਂ ਮੈਂ ਆਦਮ ਨੂੰ ਦੁੱਧ ਉੱਤਾ ਕਹਾਂ ਵੀ ਕਿਉਂ ਆਨਲਾਈਨ ਮੰਗੇ ਕਿਵੇਂ ਕੱਟੀਏ, ਵੀ ਆਨਲਾਈਨ ਵਾਲੇ ਪਾਸੇ ਨਾ ਜਾਵੋ, ਹੱਥ ਬੰਨ ਕੇ ਬੇਨਤੀ ਹੈ। ਇਹਦੇ ਵਿੱਚ ਮੈਨੂੰ ਫੋਨ ਵੀ ਆਉਣਗੇ ਪੰਜ ਚਾਰ ਬੰਦਿਆਂ ਦੇ, ਚਲੋ ਕੋਈ ਗੱਲ ਨਹੀਂ ਵੀਰੇ, ਸੱਚ ਤਾਂ ਸੱਚ ਹੀ ਹੁੰਦਾ ਜੀ।
ਜਾਇਜ਼ ਗੱਲ ਵੀ ਮਾਲ ਦੇਖੋ ਤੇ ਖਰੀਦੋ ਹਨਾ।
ਹਾਂਜੀ ਵੀਰੇ, ਦੇਖੋ ਤੇ ਖਰੀਦੋ। ਇਹ ਬੱਸੀ ਬਾਰੇ ਆਪਾਂ ਦੱਸਣਾ ਭੁੱਲ ਗਏ, ਇਹ ਵੀਰੇ ਚਾਰ ਦੰਦ ਦਾ ਸੂਆ ਦੂਜਾ ਸੂੰਦੀ ਆ, ਪਿਓਰ ਫਾਰਮ ਦੀ ਆ, ਸਾਰੀ ਬਲੱਡ ਲਾਈਨ ਦੇਊਂਗਾ, ਬਿਲਕੁਲ ਨਿੱਕਾ ਮੂੰਹ ਹੈਗਾ, ਟੌਪ ਦੀ ਬੱਸੀ ਆ, ਸੂਣ ਨੂੰ ਤਕਰੀਬਨ ਅੱਠ ਤੋਂ ਨੌ ਦਿਨ ਵੀਰੇ ਲਊ ਇਹ।
ਜਾਇਜ਼ ਗੱਲ ਆ। ਠੀਕ ਹੈ। ਅੱਗੇ ਆ ਗਈ ਬਲੈਕ ਕਲਰ ਚ ਹਨਾ।
ਅੱਗੇ ਬਲੈਕ ਕਲਰ 'ਚ ਆ ਗਈ ਵੀਰੇ, ਥੋੜਾ ਗਰਲੈਂਡੋ ਦਾ ਕ੍ਰਾਸ ਆ, ਠੰਡੀ ਸੀ ਲੈਣੀ ਆ ਢਿੱਲੋਂ ਸਾਹਿਬ, ਗੱਲਾਂ ਹੀ ਛੱਡ ਦਿਓ ਤੇ ਬੱਚਾ ਦਸ ਧਰ ਦੂਏ ਪੰਜ ਚਾਰ ਦਿਨ ਦੇ ਵਿੱਚ।
ਠੀਕ ਹੈ। ਦੁੱਧ ਪਾਉ ਪਾਉ ਫੈਟ ਵਾਲਾ।
ਪਾਊ ਫੈਟ ਵਾਲਾ ਵੀਰੇ, ਜਾਣੀ ਦੀ ਵੀਹ ਲੀਟਰ ਤੋਂ ਬਾਹਰ ਨਹੀਂ ਜਾਂਦੀ, ਅੰਦਰ ਰਹੂਗੀ, ਅਠਾਰਾਂ ਅਠਾਰਾਂ ਲੀਟਰ ਪਾਊਗੀ, ਇੰਨਾ ਬੜੀ ਆਰਾਮਦਾਰੀ ਨਾਲ ਪਾ ਜੂਗੀ।
ਜਾਇਜ਼ ਗੱਲ ਆ।
ਐਵੇਂ ਇਹਦਾ ਮੈਂ ਪੱਚੀ ਕਹਿ ਦਿਆਂ ਵੀਰੇ, ਫਿਰ ਉੱਥੇ ਜੁੱਤੀਆਂ ਖਾਣ ਹੁੰਦੀਆਂ, ਅਗਲਾ ਝੂਠ ਵੱਢੀ ਜਾਂਦੇ, ਉਹਦਾ ਕੀ ਫਾਇਦਾ ਵੀਰੇ।
ਸੋ ਜਾਇਜ਼ ਗੱਲ ਆ ਹੈਲੀ।
ਜਿਹੜਾ ਦੇਣਾ ਤਾਂ ਵੀਰੇ ਦੁੱਧ ਸੇਵਾ ਨੇ ਦੇਣਾ, ਐਵੇਂ ਪੱਥਰ ਵੱਢੀ ਜਾਓ ਤੋਲੀ ਜਾਓ, ਉਹਦਾ ਕੀ ਫਾਇਦਾ, ਹਰ ਵਕਤ ਝੂਠ ਬੋਲੀ ਜਾਓ, ਉਹਨਾਂ ਗੱਲਾਂ ਦਾ ਕੋਈ ਤੰਤ ਨਹੀਂ ਹੁੰਦਾ ਢਿੱਲੋਂ ਸਾਹਿਬ।
ਠੀਕ ਹੈ। ਅਠਾਰਾਂ ਦੀ ਐਵਰੇਜ ਰਹੂ, ਪਰ ਦੁੱਧ ਫੈਟ ਵਾਲਾ ਪਾਊ।
ਫੈਟ ਵਾਲਾ ਪਾਊ ਵੀਰੇ, ਪੱਥਰ ਵਰਗੀ ਆ, ਠੰਡੀ ਸੀ ਲੈਣੀ ਆ, ਕਹਿਣ ਦੀਆਂ ਗੱਲਾਂ ਨਹੀਂ, ਬੱਚਾ ਪੀੜੀ ਡਾ ਕੇ ਚੋਲੇ, ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰੇ।
ਜਾਇਜ਼ ਗੱਲ,
ਜਦੋਂ ਜਿਹੜਾ ਵੀਰ ਆਊਗਾ ਉਹਨੂੰ ਇੱਥੇ ਅੱਗੇ ਰਿਜ਼ਲਟ ਮਿਲੂਗਾ ਵੀਰੇ। ਜਾਣੀ ਦੀ ਮੇਰਾ ਤਾਂ ਫਾਦਰ ਸਾਹਿਬ ਕਹਿੰਦਾ ਹੁੰਦਾ ਸੀ ਵੀ ਥੋੜਾ ਖਾ ਲਓ, ਲੰਮਾ ਸਮਾਂ ਕਰ ਲਓ, ਰਾਤੇ ਰਾਤ ਅਮੀਰ ਹੋਣ ਦਾ ਸੋਚਿਆ ਨਹੀਂ, ਅੰਬਾਨੀ ਅਡਾਨੀ ਆਪਾਂ ਬਣਨਾ ਨਹੀਂਗਾ, ਬਸ ਫੁਲਕਾ ਚੱਲੀ ਜਾਵੇ, ਉਹ ਬੜੀ ਆਰਾਮਦਾਰੀ ਨਾਲ ਚੱਲਦਾਗਾ।
ਜਾਇਜ਼।
ਚਾਰ ਲੋਕਾਂ ਦੀ ਸਤਿ ਸ੍ਰੀ ਅਕਾਲ ਵੀ ਆ, ਭਰਾਵਾਂ ਦਾ ਪਿਆਰ ਮਿਲਦਾ ਵਾ, ਤੇ ਆਪਾਂ ਉਹਨਾਂ ਉਮੀਦਾਂ ਤੇ ਇਸੇ ਤਰ੍ਹਾਂ ਹੀ ਖਰੇ ਉਤਰਨਾ ਢਿੱਲੋਂ ਸਾਹਿਬ।
ਬਸ ਜਿੰਨੀ ਕੁ ਚੀਜ਼ ਹੈਗਾ ਉਨੀ ਕੁ ਕਹਿ ਦੋ।
ਬਿਲਕੁਲ ਉਨੀ ਕਹਿ ਦਿਓ ਵੀਰੇ, ਫਾਲਤੂ ਗੱਲ ਕਰਨ ਦਾ ਫਾਇਦਾ ਨਹੀਂਗਾ। ਹੁਣ ਆਪਾਂ ਇਹ ਨਹੀਂ ਵੀ ਮੇਰੇ ਅੰਦਰ ਵੜ ਕੇ ਸਾਰਿਆਂ ਨੂੰ ਮੈਂ ਹੀ ਗਊਆਂ ਦੇਊਂਗਾ ਵੀਰੇ, ਜਿੰਨੀ ਮੈਨੂੰ ਭੁੱਖ ਆ ਮੈਂ ਥਾਲੀ ਚ ਉਨੀਆਂ ਰੋਟੀਆਂ ਧਰਾਉਣਾ, ਅਸੀਂ ਬੜੀਆਂ ਆਰਾਮਦਾਰੀ ਨਾਲ ਉਨੀਆਂ ਖਾ ਜਾਣੇ ਆ। ਫਿਰ ਐਵੇਂ ਬਾਅਦ ਚੋਂ ਬਾਹਲਾ ਜ਼ਿਆਦੇ ਆਪਾਂ ਸਬਰ ਹਿਲਾ ਲਾਂਗੇ, ਫਿਰ ਵੀਰੇ ਕੋਈ ਫਾਇਦਾ ਨਹੀਂ, ਢਿੱਡ ਤਾਂ ਰੋਟੀ ਖਾਧੇ ਤੋਂ ਹੀ ਭਰਨਾਗਾ। ਠੀਕ ਆ ਜੀ।
ਜਾਇਜ਼ ਗੱਲ ਆ।
ਹਾਂਜੀ,
ਆ ਅੱਗੇ ਬਸ ਦੇਖੀ ਜਾਂਦੇ ਆ, ਤੂੜੀ ਵਾਲਾ ਕਾਪੀ ਆ ਜਾਵਾਂ ਹਨਾ।
ਕਾਪੀ ਆ ਵੀਰੇ, ਸੂਆ ਤੀਜਾ ਹੋਵੇ, ਪਰ ਮਾਲਕ ਨੇ ਦੂਜਾ ਕਹੀ ਆ, ਪਰ ਮੈਨੂੰ ਜਾਣੀ ਦੀ ਇਹਦਾ ਤੀਜਾ ਲੱਗਦੀ ਆ, ਪਰ ਹਾਏ ਡਲੇ ਵਰਗੇ ਦੇਖੋ ਪੱਥਰ ਵਰਗੀ ਪਈ ਆ, ਤੇ ਥਣ ਲੇਵੇ ਦੀ ਬੱਸੀ ਬਹੁਤ ਸਾਫ ਆ, ਇਹ ਵੀਹ ਤੋਂ ਪਲੱਸ ਜਾਊ।
ਠੀਕ ਹੈ, ਠੀਕ ਹੈ। ਸੋ ਕ੍ਰਾਸ ਪਾਣਾ ਹਲਕਾ ਜਿਹਾ ਹਨਾ,
ਹਾਂਜੀ ਹਾਂਜੀ, ਕ੍ਰਾਸ ਪਾਣਾ ਜ਼ਿਆਦਾ ਗਰਮੀ, ਸਰਪੰਚ ਸਾਹਿਬ ਲੈ ਜਾਓ ਵੀਰੇ, ਅੱਗੇ ਨੂੰ ਲੈ ਜਾਓ।
ਤੇ ਮਿਲਕ ਵੇਨ ਵਗੈਰਾ ਹੋਰ ਚੰਗੀ ਆ। ਦੁੱਧ ਚਾਹੇ ਪਾ ਦੇ ਵੀਹ ਪਾ ਦੇ, ਚਾਹੇ ਬੱਚੀ ਦੇ ਦੇ ਹਨਾ, ਪਰ ਫੈਟ ਵਾਲਾ ਸਿੱਟਣਾ ਇਹਨੇ ਜਮਾਂ।
ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ। ਫੈਟ ਵਾਲਾ ਸਿੱਟਣਾ ਵੀਰੇ, ਫੈਟ ਵਾਲਾ, ਉਹ ਗੱਲ ਨਹੀਂ।
ਠੀਕ ਹੈ। ਸੋ ਜਿਹੜਾ ਵੀਰ ਆਹ ਬੈੜ ਲੈ ਗਿਆ, ਸੂਆ ਤੀਜਾ ਮੰਨ ਕੇ ਲੜੇ, ਕਰਮ ਵਾਲੇ ਸਹੀ ਸਲਾਮ ਸੂਪੇ, ਦੁੱਧ ਦਾ ਸਵਾਦ ਲਿਆ ਦੇਣਾ ਜਮਾ ਇਹਨੇ ਜਮਾ।
ਹਾਂਜੀ, ਸਾਨੂੰ ਦੂਜੇ ਕਹਿ ਕੇ ਦਿੱਤੀ ਆ, ਪਰ ਮੇਰੇ ਮਨ ਨੂੰ ਤੀਜਾ ਲੱਗਦੀ ਆ, ਮੈਂ ਵੀਰਾਂ ਨੂੰ ਕਹੂੰ ਤੀਜਾ ਮੰਨ ਕੇ ਲਓ, ਤੀਜੇ ਗਾਂ 'ਚ ਵੀਰੇ ਬੁੜੀ ਨਹੀਂ ਹੋ ਜਾਂਦੀ।
ਜੈ ਗੱਲ ਆ,
ਇੱਕ ਮੇਨ ਗੱਲ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਕ੍ਰੈਡਿਟ ਕਾਰਡ ਤੇ ਪੇਮੈਂਟ ਆਪਣੇ ਕੋਲ ਚੱਕੀ ਜਾਂਦੀ ਆ। ਜੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਤੁਹਾਨੂੰ ਭਰਾਉਣ ਦੀ ਲੋੜ ਨਹੀਂ, ਸਿੱਧਾ ਛੀਨੀਵਾਲ ਡੇਅਰੀ ਫਾਰਮ ਤੇ ਆਓ। ਕਿਸੇ ਵੀਰ ਨੂੰ ਵੀਹ ਪੰਜਾਹ ਹਜ਼ਾਰ ਨਾਲ ਨਗਦ ਦੀ ਲੋੜ ਆ, ਗਊ ਲੈ ਕੇ ਨਗਦ ਵੀ ਲੈ ਜਾਓ, ਤਾਂ ਵੀ ਕੋਈ ਗੱਲ ਨਹੀਂ, ਕੋਈ ਖਰਚਾ ਨਹੀਂ ਕਿਸੇ ਕਿਸਮ ਦਾ।
ਜੈ ਗੱਲ ਆ।
ਹਾਂਜੀ ਲਿਓ ਜੀ।
ਸੁਵਿਧਾ ਆਪਣੇ ਕੋਲ ਵੀਰੇ ਸਾਰੀ ਆਨਲਾਈਨ ਦੀ।
ਜਾਇਜ਼ ਗੱਲ ਆ।
ਹਾਂਜੀ,
ਤੇ ਅੱਗੇ ਜਿਹੜੀ ਇਹ ਬੈਠ ਦੇਖੀ ਜਾਂਦੇ ਆਪਾਂ,
ਜਿਹੜੀ ਬੈੜ ਆ ਵੀਰੇ ਛੇ ਦੰਦ ਆ, ਬਾਕੀ ਕਿਸੇ ਵੀ ਬੈੜ ਦੀ ਕਹਿਣ ਦੀ ਗੱਲ ਨਹੀਂ, ਸਾਡਾ ਚੱਲਦੀ ਵੀਡੀਓ ਸਕਰੀਨਸ਼ਾਟ ਲੈ ਲਓ।
ਠੀਕ ਹੈ, ਠੀਕ ਹੈ,
ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਓ ਵੀ ਜਿਹੜੀ ਗੱਲ ਕਹੀ ਆ ਉਹ ਹੈ। ਇੱਥੇ ਜਿਹੜੀਆਂ ਗੱਲਾਂ ਵੀਰੇ ਕਹਿਣ ਦੀਆਂ ਉਹੀ ਨਿਕਲਣਗੀਆਂ, ਇਹ ਨਹੀਂ ਵੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਆਗਾ, ਉਹ ਚੀਜ਼ ਨਹੀਂ ਗੀ ਵੀਰੇ।
ਠੀਕ ਹੈ।
ਨਾਮ ਕਮਾਇਆਗਾ ਪ੍ਰਮਾਤਮਾ ਦੀ ਕਿਰਪਾ ਸਦਕਾ, ਭਰਾਵਾਂ ਦੇ ਪਿਆਰ ਸਦਕਾ, ਤੇ ਸਿਆਣਿਆਂ ਦੀ ਕਹਾਵਤ ਆ ਵੀਰੇ, ਨਾਮ ਕਮਾਉਣਾ ਤਾਂ ਦੇਖੋ ਚਲੋ ਔਖਾ ਹੁੰਦਾ ਹੀ ਹੁੰਦਾ, ਨਾਮ ਕਮਾ ਕੇ ਜਾਂ ਕੋਈ ਕਿਸੇ ਵੀ ਅਹੁਦੇ ਤੇ ਜਾ ਕੇ ਉਹ ਚੀਜ਼ ਨੂੰ ਸੰਭਾਲ ਕੇ ਰੱਖਣਾ ਬਹੁਤ ਔਖਾ ਹੈਗਾ।
ਸਾਂਭ ਕੇ ਰੱਖਣਾ ਔਖਾ।
ਠੀਕ ਆ ਜੀ, ਪਰ ਆਪਾਂ ਵੀਰੇ ਸੰਭਾਲ ਕੇ ਰੱਖਾਂਗੇ, ਜਿੰਨੀ ਹੱਦ ਤੱਕ ਕੰਮ ਕਰਾਂਗੇ ਸੰਭਾਲ ਕੇ ਰੱਖਾਂਗੇ।
ਜਾਇਜ਼ ਗੱਲ,
ਜਿੱਦੇ ਬੱਸੋਂ ਬਾਹਰ ਹੋ ਗਿਆ ਵੀਰੇ ਛੱਡ ਕੇ ਅੰਦਰ ਬਹਿ ਜਾਂਗੇ ਜੀ।
ਜਾਇਜ਼ ਗੱਲ ਆ।
ਹਾਂਜੀ,
ਤੇ ਅੱਗੇ ਨਾਲ ਆ ਗਈ ਜਿਹੜੀ ਕਬੂਤਰੀ,
ਇਹ ਵੀਰੇ ਬਸ ਜਿਹੇ ਜਿਹਾ ਸਲੇਨ ਦਾ ਕੱਪੜਾ ਦਾ ਪਿੰਡੇ ਤੇ ਬੰਦਾ ਹੱਥ ਫੇਰੀ ਜਾਵੇ ਆ ਕੇ, ਆਹ ਦੇਖ ਲਓ ਪਿੰਡਾ ਇਹਦਾ। ਤੇ ਮੈਂ ਨਹੀਂ ਬੋਲਣਾ ਵੀਰੇ, ਬਹਿੜਾਂ ਬੋਲਣਗੀਆਂ।
ਪਤਲੀ ਚਮੜੀ ਆ।
ਇਹ ਅਗਲਾ ਕਹਿੰਦਾ ਸੀਨੀ ਵਾਲੀ ਪੈਂਤੀ ਵੇਚ ਗਿਆ ਚਾਰ ਘੰਟਿਆਂ 'ਚ। ਉਹ ਵੀਰੇ ਆਮ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਚਲੋ ਗਊ ਮਾਤਾ ਇਹ, ਉਹਦੇ ਵਿੱਚ ਨਗ ਵਿਕਦੇ ਆ ਵੀ ਹਾਂ ਠੀਕ ਆ, ਚੋਣ ਕਰੀ ਵੀ ਆ, ਕਿਤੋਂ ਚੀਜ਼ਾਂ ਖਰੀਦੀਆਂ ਵੀਆਂ ਨੇ, ਮਿਹਨਤ ਕਰਨੀ ਪੈਂਦੀ ਆ ਵੀਰੇ, ਫਿਰ ਮਿਹਨਤ ਵਿਕਦੀ ਆ, ਤਜਰਬਾ, ਨੌਲੇਜ।
ਜਾਇਜ਼ ਗੱਲ ਆ, ਜਾਇਜ਼ ਗੱਲ ਆ। ਹਨਾ,
ਇਹ ਵਪਾਰ ਦੀਆਂ ਵੀ ਕੋਈ ਵੀ ਕਿਤੇ ਦੀਆਂ ਜਮਾਤਾਂ ਹੁੰਦੀਆਂ ਵੀਰੇ, ਬਹੁਤ ਜਮਾਤਾਂ ਪੜੀਆਂ ਹੋਈਆਂ ਨੇ।
ਅਗਲ
ਮੈਂ ਉਂਗਲੀ ਫੜ ਕੇ ਤੁਰਿਆ ਮੈਂ ਕਿੱਤੇ ਦੇ ਵਿੱਚ, ਇਹ ਇਹ ਨਹੀਂ ਵੀ ਅੱਜ ਉੱਠ ਕੇ ਤੇ ਅੱਜ ਆਪਾਂ ਕਰਨ ਲੱਗੇ ਇੰਨੀਆਂ ਗਾਈਆਂ ਵੇਚਣ ਲੱਗ ਗਏ।
ਅਗਰ
ਬਹੁਤ ਕੁਝ ਸਿੱਖਿਆ ਹੈਗਾ ਸੀ, ਅੱਜ ਵੀ ਸਿੱਖਦੇ ਆ, ਸੁਬਾਹ ਸ਼ਾਮ ਸਿੱਖਦੇ ਆ। ਜਿਹੜੇ ਮੈਥੋਂ ਸੀਨੀਅਰ ਵਪਾਰੀ ਆ, ਮੇਰੇ ਪਿਤਾ ਸਮਾਨ ਦੀ ਉਮਰ ਦੇ ਆ, ਮੈਂ ਉਹਨਾਂ ਦੇ ਮੰਜੇ ਤੇ ਪੈਂਦਾਂ ਵਾਲੇ ਪਾਸੇ ਜਾ ਕੇ ਬਹਿਣਾ ਵੀਰੇ ਅੱਜ ਵੀ।
ਉਹ ਗੱਲ ਅਗਲ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਹੈ, ਧੱਕੇ ਖਾਦੇ।
ਧੱਕੇ ਖਾ ਕੇ ਆਉਂਦੇ ਆ ਵੀਰੇ, ਗੱਲਾਂ ਸੱਚ ਨੇ ਜੀ।
ਠੀਕ ਹੈ।
ਹਾਂਜੀ, ਇਹ ਵੀਰੇ ਇਹ ਜਿਹੜੀ ਸੀਗੀ ਢਿੱਲੋਂ ਸਾਹਿਬ ਦੂਜਾ ਸੂਆ ਸੂੰਦੀ ਆ, ਪੰਜ ਦਿਨ ਹਜੇ ਵੀ ਲੈ ਜੂਗੀ।
ਅੱਗੇ ਜਿਹੜੇ ਨਾਲ, ਠੀਕ ਹੈ,
ਦੇਸੀ ਮਖਿਆਲ ਲਾ ਦੂ, ਸਤਾਈ ਤੋਂ ਅਠਾਈ ਕਿਲੋ ਦੁੱਧ ਅਸੀਂ ਆਪਦੇ ਫਾਰਮ ਤੇ ਦਾ ਚਵਾ ਦਿਆਂਗੇ ਜੀ, ਫੈਟ ਵਾਲਾ।
ਸਿੱਟੂ ਫੈਟ ਵਾਲਾ ਹਨਾ,
ਉਦੋਂ ਅੱਗੇ ਵੀਰੇ ਬੱਸੀ ਆ ਗਈ, ਕਬੂਤਰ ਦਾ ਬੱਚਾ ਆ ਗਈ।
H F।
ਹਾਂਜੀ, ਮੂੰਹੋਂ ਵੀਰੇ ਇਹ ਜਾਣੀ ਦੋਨ ਦੇ ਚੱਕ ਕੇ ਚੌਕ ਦੇ ਚਣੀ ਕੱਢਦੀ ਹੈਗੀ, ਜਾਣੀ ਲਵੇ ਹੀ ਲੱਗੀ, ਚਲੋ ਚੌਕੀ ਚੱਲਣੀ ਆ।
ਠੀਕ ਹੈ, ਠੀਕ ਹੈ।
ਤੇ ਵੀਰੇ ਬੱਸੀ ਦੀ ਤੁਸੀਂ ਇਹਦੀ ਬਰੀਡ ਦੇਖ ਲਓ, ਬਲੱਡ ਲਾਈਨ ਸਾਰੀ ਦੇ ਦਿਆਂਗੇ। ਕੱਚੀ ਵੀਰ ਜੀ ਬਾਰਾਂ ਦਿਨ ਦੀ ਹੈਗੀ, ਤੇ ਮਸ਼ੀਨੀ ਚਵਾਈ ਤੇ ਲਾ ਲਿਓ, ਹੱਥੀਂ ਚੋ ਲਿਓ, ਕਬੂਤਰ ਵਰਗਾ ਬੱਚਾ ਹੈਗਾ।
ਦੰਦੋ ਕਿਵੇਂ ਦੱਸੀ ਸੀ?
ਦੰਦੋਂ ਵੀਰੇ ਚੌਕ ਆ ਗਈ ਪੂਰੀ, ਦੂਜਾ ਸੂਆ ਵੀਰ ਜੀ।
ਚੌਕ, ਦੂਜਾ ਸੂਆ ਹਨਾ, ਪਹਿਲੇ ਸੂਏ ਖੀਰੀ ਸੂਈ ਵੀ ਆ ਹਨਾ,
ਖੀਰੀ ਵੀਰੇ ਬਿਲਕੁਲ ਖੀਰੀ ਸੂਈ ਵੀ ਆ ਜੀ। ਇਹ ਜਿੱਥੋਂ ਲਈ ਆ ਦੇ ਮਿੱਤਰ ਤੋਂ ਲਈ ਆ ਵੀਰੇ, ਠੰਡੀ ਸੀ ਲੈਣੀਆਂ ਗੱਲਾਂ ਹੀ ਛੱਡ ਦਿਓ। ਮਸ਼ੀਨੀ ਚਵਾਈ ਤੇ ਲੱਗੀ ਆਈ ਆ, ਜਿਹੜਾ ਵੀਰ ਮਰਜੀ ਨੂੰ ਮਸ਼ੀਨ ਤੇ ਲਵਾ ਲੇ। ਜਦੋਂ ਲੇਵਾ ਫਾੜੀ ਵਾਲਾ ਵੀਰੇ, ਫਿਟਨੈਸ ਲੇਵਾ ਰੱਖਣਾ ਜੇ ਬੰਦਾ ਦਸ ਸੂਏ ਚੋਲੇ, ਹਜੇ ਕੱਚੀ ਆ ਬੈਠ ਫੜਦੀ ਨੀ ਗੀ।
ਲੇਵਾ ਫਾੜੀ ਵਾਲਾ ਹਨਾ,
ਜਿਹੜਾ ਵੀਰ ਨੇ ਆਦੇ ਘਰੇ ਜਾ ਕੇ ਲਾਤੀ, ਚਾਰ ਬੰਦੇ ਜਾਣੀ ਉਹਨੂੰ ਦੇਖਣਗੇ ਆ ਕੇ, ਉਹ ਵੀਰੇ ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਜਿਹੜੇ ਪੈਸੇ ਆ ਉਹ ਅਲਮਾਰੀ 'ਚ ਪਏ ਨਹੀਂ ਬੋਲਦੇ।
ਨਹੀਂ ਬੋਲਦੇ,
ਘਰੇ ਆਪਣੇ ਲੋਹਾ ਖੜਾ ਹੋਇਆ, ਕੋਈ ਗੱਡੀ ਜਾਂ ਟਰੈਕਟਰ ਜਾਂ ਇਹੋ ਜਿਹੇ ਚਾਰ ਨੱਕ ਖੜੇ ਹੋਏ ਵੀਰੇ, ਫਿਰ ਉੱਥੇ ਜਦੋਂ ਚਾਰ ਯਾਰ ਦੋਸਤ ਦੇ ਰਿਸ਼ਤੇਦਾਰ ਆਉਂਦਾ, ਉਸੇ ਚੀਜ਼ ਦੀਂਦੀ ਆ ਵੀ ਖੜੀ ਆ।
ਉਹ ਦੱਸ ਦੇ। ਜਾਇਜ਼ ਗੱਲ ਆ।
ਪੈਸਾ ਨਹੀਂ ਵੀਰੇ ਅਲਮਾਰੀ 'ਚ ਪਿਆ ਬੋਲਦਾ ਜੀ।
ਸੋ ਵਾਕਈ ਵੀਰ ਦੀ ਗੱਲ ਜਾਇਜ਼ ਆ ਜਾਵਾਂ।
ਤੇ ਪਸ਼ੂ ਖੜਾ ਦਸ ਦਾ ਲੋਕ ਦੇਖਣ ਆਉਂਦੇ ਆ ਜਮਾਂ।
ਦੇਖਣ। ਬਾਕੀ ਵੀਰੇ ਘਰੇ ਆਪਣੇ ਬੱਚੇ ਆ, ਜੇ ਆਪਣੇ ਉਹਨਾਂ ਬੱਚਿਆਂ ਨੂੰ ਘਰੇ ਕਿੱਤਾ ਹੀ ਨਹੀਂ ਕੋਈ ਕਰਨ ਨੂੰ, ਫਿਰ ਉਹ ਆਪੇ ਖੁੰਡ ਤੇ ਬੈਠਣਗੇ, ਬਾਹਰ ਮੰਡੀਰ ਤੇ ਜਾਣਗੇ, ਗਲਤ ਲਾਈਨ 'ਚ ਪੈਣਗੇ।
ਜੈ ਗੱਲ ਆ,
ਜਦੋਂ ਬੱਚੇ ਆਪਣੇ ਨੂੰ ਵੀਰੇ ਆਪਾਂ ਪੜ੍ਹਨੋਂ ਹਟਦੇ ਨੂੰ ਕੋਈ ਬਿਜ਼ਨਸ ਚਲਾ ਕੇ ਦਿਓ, ਠੀਕ ਆ ਜੀ।
ਜੈ ਗੱਲ ਆ।
ਘਰੇ ਕੰਮ ਉੱਤੋਂ ਦੀ ਪੂਰਾ ਗਾ, ਚਾਰ ਰੁਪਈਏ ਆਉਂਦੇ, ਜੇਬਾਂ ਫੁੱਲ ਰਹਿੰਦੀਆਂ ਨੇ, ਫਿਰ ਬੱਚਾ ਗਲਤ ਲਾਈਨ 'ਚ ਕਿਵੇਂ ਜਾਊਗਾ ਵੀਰ ਜੀ?
ਨਹੀਂ ਪੈਂਦਾ, ਇਹਦਾ ਵਿਹਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ,
ਵਿਹਲੇ ਵਾਲਾ ਕਹਿੰਦਾ ਮੇਰੇ ਨਾਲ ਬਹਿ ਜਾ, ਮੇਰੇ ਨਾਲ ਬਹਿ ਜਾ।
ਮੇਰੇ ਨਾਲ ਬਹਿ ਜਾ ਉੱਥੇ, ਫਿਰ ਬੰਦਾ ਗਲਤ ਲਾਈਨ ਪਊ। ਇਹ ਵੀਰੇ ਦੂਜਾ ਸੂਆ, ਛੇ ਦੰਦ ਢਿੱਲੋਂ ਸਾਹਿਬ, ਵੱਡੇ ਕੱਦ ਵੇਲ ਦੇ ਵਿੱਚ ਆ, ਛੋਟੀ ਨਹੀਂ ਹੈਗੀ, ਪੂਰੀ ਫੁੱਲ ਸਾਈਜ਼ ਆ, ਪੂਰੀ ਜਿੰਦ ਜਾਨ ਵਾਲੀ ਆ।
ਜੈ ਗੱਲ ਆ। ਫੁੱਲ ਸਾਈਜ਼ ਆ। ਠੀਕ ਹੈ।
ਇਸ ਤਰ੍ਹਾਂ ਦੀਆਂ ਬੜਾਂ ਦੀ ਵੀਰੇ ਬਲੱਡ ਲਾਈਨ ਹੁੰਦੀ ਆ।
ਨਾੜਾ ਨੂੜਾ ਨਾਲ ਗੁੰਦੀ ਪਈ ਆ।
ਗੁੰਦੀ ਪਈ ਆ ਵੀਰੇ, ਸਤਾਰਾਂ ਤੋਂ ਅਠਾਰਾਂ ਬੜਾਂ ਦੀ ਆਪਣੇ ਕੋਲ ਬਲੱਡ ਲਾਈਨ ਹੈਗੀ ਆ।
ਇੱਕ ਗੱਲ ਮੈਂ ਹੋਰ ਨੋਟ ਕਰੀ ਆ, ਪਸ਼ੂ ਤੇਰਾ ਲੇਵਾ ਸਾਰਾ ਖੁੱਚਾਂ ਦੇ ਉੱਪਰ ਉੱਪਰ ਆ ਹਨਾ।
ਵੀਰੇ ਆਪਾਂ ਉਹ ਵੱਡੇ ਲੰਕਵੇਂ ਲੇਵੇ ਲੈਂਦੇ ਨਹੀਂ ਢਿੱਲੋਂ ਸਾਹਿਬ, ਫਿਰ ਗੱਲ ਉਹੀ ਆ ਗਿਆ, ਉਹਦੇ ਮੂੰਹੋਂ ਵਡਿਆਈ ਕਰਨੀ ਮਾੜੀ ਹੁੰਦੀ ਆ।
ਠੀਕ ਹੈ,
ਸਰਪੰਚ ਸਾਹਿਬ ਇਹ ਨਾ ਖੋਲੇ ਭੱਜੂਗੀ।
ਠੀਕ ਹੈ,
ਤੇ ਆਪਾਂ ਵੀਰੇ ਜਿੰਨੀ ਚੋਣ ਕਰਦੇ ਆ, ਮੈਂ ਕੱਲਾ ਨਹੀਂ, ਮੇਰੇ ਨਾਲ ਚਾਰ ਉਹ ਜੌਰੀ ਸੱਚੀਓ ਹੁੰਦੇ ਹੀ ਆ। ਇਹ ਕਹਿਣ ਦੀਆਂ ਗੱਲਾਂ ਨਹੀਂ ਸੀ, ਚਾਰ ਪੰਜ ਜਣੇ ਰਾਇ ਨਾਲ ਵੀਰੇ ਗਊ ਲੈਨੇ ਆ।
ਜੈ ਗੱਲ। ਹੂੰ
ਜਿਹੜੇ ਗੇਟੋਂ ਅੰਦਰ ਫਾਰਮ 'ਚ ਵੜ ਜਾਈਏ, ਉਹ ਫਾਰਮ ਤੇ ਬੈਠ ਜੇ ਵੀਰ ਵੇਚਦਾ ਧੱਕੇ ਨਾਲ ਵੀ ਵੀਰੇ ਇੱਕ ਦੋ ਲੈ ਆਈ ਦੀ ਆ, ਇੰਨਾ ਕੁ ਪਿਆਰ ਸਾਡਾ ਹੈਗਾ। ਹਾਂਜੀ, ਸਿਲੈਕਟਡ ਹੀ ਲਿਆਉਣੇ ਆ।
ਵੀ ਪਸ਼ੂ ਫਿਰ ਸਿਲੈਕਟਡ ਹੀ ਲਿਆਉਂਦੇ ਆ।
ਮੈਂ ਕਿੱਦਾਂ ਵੀਰੇ ਗਊ ਲੈ ਲਈ, ਚਲੋ ਭਾਅ ਚ ਵੱਜ ਗਈ, ਕੱਚੀ ਲੈ ਲਈ, ਮੈਂ ਵੀਹ ਦਿਨ ਖੜਾ ਕੇ ਵੇਚਤੀ ਸੀ, ਤਿੰਨ ਹਜ਼ਾਰ ਨਾਲ ਵੇਚਤੀ। ਉਹ ਗਊ ਗਾਹਾਂ ਵਪਾਰੀ ਨੂੰ ਵੀਹ ਹਜ਼ਾਰ ਨਫਾ ਦੇ, ਕਹਿੰਦੇ ਸੀਨੀ ਵਾਲੀ ਆ ਬੋਟਾ। ਮੈਂ ਕਿਹਾ ਵੀਰੇ ਮੈਂ ਬਿਲਕੁਲ ਬੋਟਾ, ਮੈਂ ਗਾਹਾਂ ਨਹੀਂ ਦੇਖਣੀ ਕਿੰਨੇ ਦੀ ਆ, ਸਿਰਫ ਅਸੀਂ ਆਪਦੀ ਦੋ ਹਜ਼ਾਰ ਤਿੰਨ ਹਜ਼ਾਰ ਸਾਨੂੰ ਕਮਾਈ ਹੋ ਜੇ, ਸਾਨੂੰ ਬਹੁਤ ਹੋ ਜਾਂਦੀ ਆ। ਆਪਾਂ ਵੀਰੇ ਉਹ ਦਾਹ ਨਹੀਂ ਰੱਖਣਾਗਾ ਛਿੱਲਣ ਵਾਲਾ। ਉਹ ਵੀਰ ਸਾਡੇ ਨਾਲ ਦੁਬਾਰਾ ਵੀ ਅੱਜ ਵਰਤਦਾ, ਜਿਹਨੂੰ ਅੱਜ ਸਾਡੇ ਫਾਰਮ ਤੋਂ ਜਾ ਕੇ ਵੀਹ ਹਜ਼ਾਰ ਬਣ ਗਿਆ ਵੀਰ, ਉਹ ਦਸ ਮੈਥੋਂ ਹੋਰ ਲਿਜਾਊਗਾ, ਮੈਂ ਦਸਾਂ ਮਗਰ ਵੀਹ ਬਣਾ ਲਊ।
ਮੈਂ ਆਪ ਮੈਂ ਆਪ ਵੇਚੇ ਇੱਥੋਂ ਲਿਆ ਕੇ ਉੱਨੀ ਹਜ਼ਾਰ ਨਾਲ।
ਹਾਂ, ਵਿਕਦੀਆਂ ਵੀਰੇ, ਸਾਡੇ ਕੋਲ ਬਹੁਤ ਬੰਦਿਆਂ ਨੇ ਨਫੇ ਬਣਾਏ ਆ। ਕਹਿੰਦਾ ਸੀਨੇ ਵਾਲਾ ਬੋਟਾ ਵੀਰੇ, ਮੈਂ ਬੋਟੀ ਠੀਕ ਆ, ਮੈਂ ਅਣਜਾਣ ਹੀ ਠੀਕ ਆ, ਆਪਾਂ ਕਿਸੇ ਦੇ ਕੱਪੜੇ ਨਹੀਂ ਲਾਉਣੇ, ਸੱਚ ਦੀ ਲਈ ਤੇ ਤੁਰੇ ਮੈਂ ਆਪਦੇ ਆਪ ਨੂੰ ਪਤਾ ਵੀ ਇਮਾਨਦਾਰੀ ਦਾ ਕੰਮ ਕਰਦੇ ਆ, ਨਿੰਦਣ ਵਾਲੇ ਵੀ ਹੈਗੇ ਆ, ਕੋਈ ਗੱਲ ਨਹੀਂ ਐ, ਕੋਈ ਫਰਕ ਨਹੀਂ ਪੈਂਦਾ। ਜਿਹੜੀ ਇਹ ਬੈੜ ਆ ਵੀਰੇ ਰਾਤ ਹੀ ਆਈ ਆ, ਪਿਓਰ ਫਾਰਮ ਚੋਂ ਅਸੀਂ ਰੱਸਾ ਪਾਇਆ। ਤੁਸੀਂ ਬੈਠ ਦੇ ਨਾ ਦੋ ਘੜੀਆਂ, ਇਹ ਵੀਰੇ ਹੱਥ ਜਾਣੀ ਬਲੈਰੋ ਦੇ ਵਿੱਚ ਆਈ ਆ, ਫੱਟਾ ਮਗਰ ਹੋਇਆ। ਦੇਖੋ ਜਿਹੜਾ ਵੀਰ ਮਰਜ਼ੀ ਲੈ ਜੇ, ਬੱਤੀ ਤੇਤੀ ਲੀਟਰ ਵੀਰੇ ਦੁੱਧ ਚਵਾ ਦਿਆਂਗੇ।
ਠੀਕ ਹੈ।
ਦੇਖੋ ਕੱਦ ਵੇਲ ਬੈਠਦਾ, ਥੋੜੀ ਜਿਹੀ ਖਿੱਚ ਕੇ ਭੱਜਦੀ ਆ ਹਜੇ ਵੀਰੇ, ਬਾਹਲੀ ਨਜਾਇਜ਼ ਵੱਡੀ ਆ, ਜਿੰਨੀ ਕਹਿੰਦੇ ਉਨੀ ਚੰਗੀ ਆ।
ਪਿੱਠ ਮੱਝਾਂ ਨਾਲ ਜੇ ਜਮਾਂ ਨਾ।
ਬਾਕੀ ਬਹਿੜਾ ਕੋਲੇ ਡਬਲ ਬਹੁਤ ਖੜੀਆਂ ਨੇ, ਬਹੁਤ ਚੰਗੀ ਵੀਰੇ ਬੇਲ ਵਾਲੀ ਆ।
ਅੱਗੇ ਖੜੀ ਐ,
ਸੂਆ ਹੋ ਸਕਦਾ ਇਹ ਵੀ ਤੀਜਾ ਸੂੰਦੀ ਹੋਵੇ, ਹੋ ਸਕਦੀ ਆ।
ਤੀਜਾ ਹੋ ਸਕਦੀ ਆ।
ਹਾਂਜੀ, ਆਹ ਕੱਢੋ ਸਰਪੰਚ ਸਾਹਿਬ।
ਅੱਗੇ ਅੱਗੇ ਐਚ ਐਫ ਹਨਾ।
ਅੱਗੇ ਅੱਚਾ ਫਾਗੀ ਵੀਰੇ, ਉਹ ਬੱਸੀ ਵੀ ਸੇ ਦੰਦ ਆ ਗਈ।
ਸੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ ਹਨਾ। ਤੇ ਕੋਈ ਵੀ ਛੋਟੀ ਨਾ ਮੰਨੇ ਹਨਾ।
ਹਾਂ, ਇੱਕ ਚੀਜ਼ ਮੈਂ ਹੋਰ ਦੱਸਦਾ, ਵਿੱਚ ਨਾ ਵੀਰ ਸਿੰਗਲ ਆ ਜਾਂਦਾ, ਕਹਿੰਦਾ ਬਾਈ ਸਾਨੂੰ ਮਗਰ ਬਹਿੜਾ ਦਿਖਾ ਦਿਓ।
ਠੀਕ ਹੈ,
ਅਸੀਂ ਵੀਰੇ ਕੋਈ ਵੀ ਹੁਣ ਸਾਰਾ ਮਾਲ ਸਾਡਾ ਮਗਰ ਵਗ ਜਾਣਾ, ਬਹਿੜਾ ਸੱਤ ਹੋਰ ਵੀ ਆਉਣ ਵਾਲੀਆਂ ਨੇ, ਇੱਧਰ ਸਿਰਫ ਤਿੰਨ ਚਾਰ ਨਾਗ ਹੋਣਗੇ।
ਠੀਕ ਹੈ,
ਆਹਾ, ਕੋਈ ਵੀਰ ਆ ਜੇ ਠਾਲੇ ਵੀ ਕੋਈ ਇਤਰਾਜ਼ ਨਹੀਂ, ਮਗਰ ਅਸੀਂ ਕਿਸੇ ਵੀਰ ਨੂੰ ਨਹੀਂ ਜਾਣ ਦੇਣਾ, ਕਿਉਂਕਿ ਵੀਰੇ ਅੱਜ ਮਾਲ ਸਾਰਾ ਹੰਭਿਆ ਵਾ।
ਠੀਕ ਹੈ।
ਦੇਖੋ ਬਹਿੜਾ ਜਕੜੀਆਂ ਪਈਆਂ, ਉੱਠ ਖੜਦੇ।
ਹੁਣ ਇੱਕ ਵਾਰ ਇਕੱਠਾ ਸਾਰੇ ਉੱਠ ਖੜਦੇ ਪਸ਼ੂ ਹਨਾ।
ਕੱਲ ਨੂੰ ਵੀਰੇ ਸਾਰਾ ਮਾਲ ਰੈਸਟ ਕਰੂਗਾ, ਅਸੀਂ ਕਿਸੇ ਵੀ ਗਊ ਮਾਤਾ ਆਪਾਂ ਪਾਪ ਨਹੀਂ ਕਰਦੇਗੇ। ਕੱਲ ਨੂੰ ਰੈਸਟ ਕਰੂ, ਪਰਸੋਂ ਫੇਰ ਇਹਨਾਂ ਨਾਲ ਧੱਕਾ ਹੋਣਾ ਵੀਰੇ, ਉਹਦੇ ਬਹਿਣਾ ਖੜੀਆਂ ਰਹੇ।
ਜੈ ਗੱਲ।
ਕੱਲ ਨੂੰ ਕੋਈ ਵੀਰ ਨਾ ਅੱਜ ਨਾ ਕੱਲ ਨੂੰ ਕੋਈ ਨਾ ਆਵੇ ਮਗਰ, ਅਸੀਂ ਕੋਈ ਜਾਨਵਰ ਵੀਰੇ ਦਿਖਾਉਂਦੇ ਨਹੀਂ ਹੈਗੇ।
ਠੀਕ ਹੈ,
ਇਹ ਮੇਰੀ ਬੇਨਤੀ ਲਾਜ਼ਮੀ ਆ। ਜਿਹੜੀ ਬਹਿਰ ਗਈ ਆ ਢਿੱਲੋਂ ਸਾਹਿਬ, ਸੇ ਦੰਦ ਆ, ਦੂਜਾ ਸੂਆ ਸੂੰਦੀ ਆ, ਦਸ ਦਿਨ ਦੀ ਕੱਚੀ ਆ, ਚੰਗੇ ਫਾਰਮ ਦੀ ਬੱਸੀ ਹੈਗੀ ਆ।
ਠੀਕ ਹੈ।
ਉਸ ਤੋਂ ਅੱਗੇ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੇ ਵੀਰੇ, ਇਹ ਆਪਣੀ ਦੇਖੋ ਸਾਹੀਵਾਲ ਆ ਗਈ ਵੀਰੇ, ਦੂਜਾ ਸੂਆ ਸੂੰਦੀ ਆ, ਠੰਡੀ ਸੀਲਾ, ਥਣ ਲੇਵੇ ਵਾਲੀ ਆ।
ਅੱਗੇ ਆ ਗਈਆਂ ਸਾਹੀਵਾਲ ਚ ਹਨਾ।
ਦੁੱਧ ਤਕਰੀਬਨ ਵੀਹ ਲੀਟਰ ਦੇ ਘਰਾਂ ਜਿਹਨੇ ਕਰ ਜਾਣਾਗਾ, ਇੱਕ ਹਫ਼ਤੇ 'ਚ ਬੱਚਾ ਧਰੂ, ਫੈਟ ਵਾਲੀ ਵਹਿੜ ਆ ਵੀਰੇ।
ਗੁੱਲੇ ਵਾਲਾ ਥਾਂ। ਦੂਜੇ ਨੰਬਰ ਤੇ
ਦੂਜੇ ਨੰਬਰ ਤੇ ਵੀਰੇ ਆ ਦੇਖ ਸਕਦੇ ਹੋ ਵਹਿੜ ਆ ਗਈ। ਬਾਕੀ ਵਹਿੜਾਂ ਵੀਰੇ ਠੰਡੀਆਂ ਸੀਲ ਲੈਣੇ ਆਪਾਂ, ਸਾਹੀਵਾਲ ਉਦਾਂ ਨਹੀਂ ਲੈਂਦੇਗੇ। ਆ ਦੇਖ ਸਕਦੇ ਹੋ, ਲਓ ਲਓ, ਉਹਦੇ ਵੀ ਜਿਵੇਂ ਮਰਜ਼ੀ ਹੱਥ ਫੇਰ ਲਓ, ਆਪਾਂ ਗਰਮ ਨਹੀਂ ਲੈਣੀ, ਗਰਮ ਕੋਈ ਵੀ ਨਹੀਂ ਲੈਣੀ। ਜੇ ਸਾਡੇ ਘਰੋਂ ਜਾ ਕੇ ਅਗਲੀਆਂ ਬਾਲਟੀਆਂ ਹੀ ਭੰਨੀ ਗਈ ਵੀਰੇ, ਵੀਹ ਘਰ ਹੋਰ ਖਰਾਬ ਹੋਣਗੇ।
ਵੀ ਠੰਡੀ ਆ, ਜਾਇਜ਼ ਗੱਲ ਆ।
ਹਾਂਜੀ, ਇਹ ਦੂਜਾ ਸੂਆ ਸੂੰਦੀ ਆ, ਦਸ ਦਿਨ ਦੀ ਕੱਚੀ ਆ।
ਠੀਕ ਹੈ। ਅੱਗੇ ਆ ਗਿਆ ਮਾਲ ਅੰਦਰ ਹਨਾ, ਅੱਗੇ ਆਪਾਂ ਅੰਦਰ ਵਾਲਾ ਮਾਲ ਦੇਖੀ ਜਾਂਦੇ ਆ।
ਹਾਂ ਉਠਾ ਵੀਰੇ, ਇਹਦੇ ਮਗਰ ਬੱਸਾ ਹੈਗਾ। ਇਹ ਉਹੀ ਜਾਨੀ ਪੰਜਾਹ ਬਵੰਜਾ ਦੇ ਭਾਅ ਦੀ ਬੱਸੀ ਆ, ਬਹੁਤ ਚੰਗੇ। ਦੁੱਧ ਹੁਣ ਸੋਲਾਂ ਕਿਲੋ, ਸੋਲਾਂ ਕਿਲੋ ਹੋਊ, ਤਿੰਨ ਦਿਨ ਦੀ ਸੂਈ ਆ।
ਠੀਕ ਹੈ,
ਨਾੜੂਆ ਦੇਖੋ ਨਾਲ ਹੈ, ਗੋਡਿਆਂ ਦੇ ਲੰਮਕਦਾ ਬੱਚੇ ਦੇ।
ਜਮਾ ਜਾਇਜ਼ ਗੱਲ ਆ।
ਠੀਕ ਆ ਜੀ। ਇਹਦੇ ਮਗਰ ਬੱਸੀ ਆ, ਤਾਜੀ ਸੂਈ ਆ, ਕੱਲ ਦੀ ਸੂਈ ਆ। ਆ ਦੇਖੋ ਜੇ ਰੋਕੇ ਦੀ ਨਿਸ਼ਾਨੀ ਆ, ਜਦੋਂ ਇਹ ਜਾਲ ਦੇ ਜੇ ਰੋਕੇ ਹੁੰਦੀ ਆ, ਵੱਡੇ ਕੱਦ ਵੇਲ ਦੇ ਵਿੱਚ ਗਰੈਂਡੋ ਕ੍ਰਾਸ ਆ ਗਈ।
ਜਾਲਾ ਸਿੱਟੀ ਜਾਂਦੀ। ਠੀਕ ਹੈ।
ਦੁੱਧ ਦੇ ਵੀਰੇ ਵੀਹ ਤੋਂ ਪਲੱਸ ਦੀ, ਉਹਦੇ ਮਗਰ ਬੱਸੀ ਆ, ਬਹੁਤ ਟੌਪ ਦੇ ਸੀਮਨ ਦੀ। ਇਹ ਘਰੋਂ ਵੀਰ ਤੋਂ ਲਈ ਆ ਤੇ ਸੀਮਨ ਐਸਾ ਲੱਗਿਆ ਵਾ, ਗਾਂ ਦੀ ਕੋਈ ਆਪਣੇ ਕੋਲ ਹੈ ਨਹੀਂ।
ਐਚ ਐਫ ਚ ਆ ਗਈ ਆ।
ਇਹਦਾ ਬੱਚੇ ਦੀ ਆਪਣੇ ਕੋਲ ਸਾਰਾ ਹੈਗਾ, ਬੰਦੇ ਨੇ ਸਟਰਾ ਸਾਂਭਿਆ ਵਾ ਸੀ, ਸਾਨੂੰ ਸਟਰਾ ਦਿੱਤਾ ਜਦੋਂ ਏਆਈ ਕਰਾਈ ਸੀਗੀ।
ਠੀਕ ਹੈ,
ਤੇ ਬਹਿੜਾਂ ਤਕਰੀਬਨ ਸਾਡੇ ਕੋਲੇ ਮਗਰ ਵੀ ਤਿੰਨ ਚਾਰ ਤਾਜ਼ੀਆਂ ਸੂਈਆਂ ਲਾਈਆਂ ਨਹੀਂ ਹੈਗੀਆਂ, ਜੇਰ ਪਈ ਜਾਂਦੇ ਵਿੱਚ ਬਹਿੜਾਂ ਦੀ।
ਠੀਕ ਹੈ,
ਤੇ ਜਿਹੜੀਆਂ ਸਾਡੀਆਂ ਤਿੰਨ ਬਹਿੜਾਂ ਹੋਰ ਨੇ, ਉਹ ਵੀ ਸੂਈਆਂ ਵੀ ਨੇ, ਸਾਡੀ ਸੱਤ ਨਾਗੋ ਸੂਏ ਸਵਾਈ ਆ ਟੋਟਲ।
ਠੀਕ ਹੈ, ਜਾਇਜ਼ ਗੱਲ ਆ।
ਹਾਂਜੀ, ਇਹ ਵੀਰੇ ਦੋ ਦੰਦ ਦਾ ਸਾਹੀਵਾਲ, ਚੌਕ ਦੇ ਚੱਕ ਲਿਆ।
ਅੱਗੇ ਸਾਹੀਵਾਲ ਚ ਆ ਗਏ।
ਠੰਡੀ ਸੀਲ ਦੇਖੋ, ਪਲੂਣ ਆ। ਲਓ, ਇਹ ਕਹਿਣ ਦੀ ਗੱਲ ਨਹੀਂ, ਦੇਖੋ ਲਓ ਦੇਖੋ ਚੌਕ ਦੇ ਚੱਕ ਲਿਆ, ਬੱਸੀ ਆ। ਦੇਖੋ ਕਬੂਤਰ ਦਾ ਬੱਚਾ ਵੀਰੇ, ਭਾ ਸਿਰ ਮਿਲੀ ਆ, ਭਾ ਸਿਰ ਦੇ ਦਿਆਂਗੇ। ਆ ਆ ਗਈ ਨਵੀਂ ਨਸਲ, ਨਵੀਂ ਨਸਲ ਆ, ਹਫਤੇ ਦੀ ਕੱਚੀ ਆ, ਜਿਹੜਾ ਵੀਰ ਮਰਜ਼ੀ ਲੈ ਜੇ, ਛੇ ਜ਼ੀਰੋ ਫੈਟ ਸਿੱਟਣੀ ਆ ਜੀ।
ਠੀਕ ਹੈ, ਠੀਕ ਹੈ। ਗਦਰੀ ਆ ਗਈ ਰਾਠੀ।
ਮਾ ਟੌਪ ਆ ਗਈ। ਅੱਗੇ ਚੌਕੀ ਆ ਗਈ, ਜਰਸੀ ਸਾਹੀਵਾਲ ਕ੍ਰਾਸ ਆ, ਪਲੂਣ ਆ ਵੀਰੇ, ਠੰਡੀ ਸੀ ਰੇ ਵੀ ਫੁੱਲ ਆ, ਠੰਡੀ ਸੀ ਫੁੱਲ ਆ ਗਈ।
ਜਾਇਜ਼ ਗੱਲ ਆ।
ਉਦੋਂ ਅੱਗੇ ਆ ਗਈ ਤੀਜਾ ਸੂਆ, ਇੱਥੇ ਹੋ ਸਕਦਾ ਚੌਥਾ ਹੀ ਹੋਵੇ, ਇਹ ਵੀ ਨਹੀਂ ਪਤਾ, ਮੈਂ ਵੀ ਹਰੇਕ ਨੂੰ ਤੀਜਾ ਕਹਿੰਦੇ ਆ।
ਐਚ ਐਫ ਚ
ਪਰ ਦੁੱਧ ਵੀਰੇ ਜਿਹੜਾ ਮਰਜ਼ੀ ਲੈ ਜੇ, ਵੀਹ ਲੀਟਰ ਤੋਂ ਬਾਹਰ ਪਾਉਣਾ, ਠੰਡੀ ਸੀਲ ਫੁੱਲ ਆ ਗਈ ਬਿਲਕੁਲ ਵੀਰੇ, ਗੋਲ ਆ ਗਈ।
ਜਾਇਜ਼ ਗੱਲ ਆ। ਨਾੜਾ ਨੂੜਾ ਨਾਲ ਗੁੰਦੀ ਪਈ ਹੈ।
ਠੀਕ ਆ ਨਾ, ਯਾਨੀ ਹੁਣ ਤੀਜਾ ਹੀ ਹੁਣ, ਚਲੋ ਚੌਥਾ ਤਾਂ ਨਹੀਂ ਹੋਣੀ, ਠੀਕ ਆ। ਜਾਣੀ ਦੀ ਬੈੜ ਦੁੱਧ ਪੀਣ ਨੂੰ ਲੈਣੇ, ਭਾਅ ਸਿਰ ਮਿਲਿਆ, ਭਾਅ ਸਿਰ ਦੇ ਦਿਆਂਗੇ ਜੀ।
ਜਾਇਜ਼ ਆ। ਠੀਕ ਹੈ,
ਤੇ ਆਹ ਵੀ ਬੈੜ ਬਹੁਤ ਭਾਅ ਸਿਰ ਵੀਰੇ ਸਾਨੂੰ ਮਿਲ ਗਈ ਆ, ਬਿਲਕੁਲ ਭਾਅ ਸਿਰ ਦੇ ਦਿਆਂਗੇ, ਪੰਜਾਹ ਤੋਂ ਥੱਲੇ ਵਾਲਾ ਕੰਮ ਹੀ ਹੈਗਾ।
ਠੀਕ ਹੈ, ਜਾਇਜ਼ ਗੱਲ ਆ।
ਹਾਂਜੀ, ਤੇ ਉਦੋਂ ਅੱਗੇ ਬਾਰਾਂ ਤੇਰਾਂ ਦਿਨ ਦੀ ਗਰਲੈਂਡੋ ਵੀਰੇ ਕ੍ਰਾਸ ਲੈ ਲਈ, ਕੱਚੀ ਲੈ ਲਈ, ਬਾਰਾਂ ਤੇਰਾਂ ਦਿਨ ਦੀ ਕੱਚੀ ਹੈਗੀ, ਇਹ ਵੀ ਭਾਅ ਸਿਰ ਦੇ ਦਿਆਂਗੇ।
ਠੀਕ ਹੈ।
ਤੇ ਕ੍ਰਾਸ ਬੈੜ ਆ, ਇਹ ਵੀ ਭਾਅ ਸਿਰ ਦੇ ਦਿਆਂਗੇ। ਇਹ ਰਲਦਾ ਮਿਲਦਾ ਵੀਰੇ ਆਹ ਜਾਣੀ ਚਾਰ ਪੰਜ ਕਗਾਈਆਂ, ਪੰਜਾਹ ਦਾ ਭਾਅ ਮੰਨ ਲਓ ਆਈਡੀਆ ਜਿਹਾ।
ਅੰਦਰ ਵਾਲਾ ਵਾ।
ਹਾਂ ਹਾਂ, ਤਕਰੀਬਨ ਕਾਫੀ ਪੰਜਾਹ ਦਾ ਭਾਅ ਮੰਨ ਲਓ ਇਹ।
ਅੱਛਾ, ਠੀਕ ਹੈ,
ਇਹ ਜਾਣੀ ਇਹ ਨਾ ਸੋਚਣ ਵੀ ਉਹ ਪੰਜਾਹ ਦੇ ਭਾਅ, ਪੰਜਾਹ ਪਚਵੰਜਾ ਸੱਠ ਪੈਂਹਠ ਦੇ ਉਹ ਭਾਅ ਨਹੀਂ ਉਹ ਵੀਰੇ, ਸੱਠ ਤੋਂ ਬਾਹਰ ਵਾਲਾ ਮਾਲ ਆ।
ਠੀਕ ਹੈ।
ਹਾਂ, ਆ ਆ ਪੰਜਾਹ ਵਾਲਾ ਭਾਅ, ਪੰਜਾਹ ਪਚਵੰਜਾ ਵਾਲਾ ਭਾਅ ਆਗਾ।
ਜੇ ਇਹੋ ਜਿਹਾ ਚੀਜ਼ ਉਹ ਜਿਹਾ ਭਾਅ ਮਿਲੂਗਾ
ਆਪਾਂ ਇੱਕ ਰੱਟ ਕਰਕੇ ਲਾਈਆਂ ਵਿੱਚ, ਵੀਰ ਕਹਿੰਦੇ ਵੀਰੇ ਤੁਸੀਂ ਪੰਜਾਹ ਦਾ ਭਾਅ ਬੋਲਿਆ, ਵੀਰੇ ਉਹ ਨਹੀਂ ਪੰਜਾਹ ਦਾ ਭਾਅ, ਇਹ ਪੰਜਾਹ ਪਚਵੰਜਾ ਸੱਠ ਤੱਕ ਭਾਅ ਹੈ।
ਜੇ ਅੰਦਰਲਾ।
ਪੰਜਾਹ ਤੋਂ ਸੱਠ ਵਾਲਾ ਹੈ।
ਕਹਿੰਦਾ ਬਾ ਪਰਸੋਂ ਨੂੰ ਬੰਦਾ ਪਹੁੰਚੇ ਚਾਰ ਤਰੀਕ ਨੂੰ।
ਵੀਰੇ ਬੰਦਾ ਪਹੁੰਚੇ, ਰੇਟ ਬਾਹਰੋਂ ਪਤਾ ਕਰੇ ਹੋਣੇ ਚਾਹੀਦੇ ਆ। ਇੱਕ ਖਰੀਦਣ ਆਇਆ ਵੀਰ ਜਿਹੜਾ ਘਰੋਂ ਸਖਾਲਾ ਦੋ ਲੈ ਕੇ ਜਾਊਗਾ, ਜਿਹਨੇ ਇੱਕ ਖਰੀਦਣੀ ਆ ਮਾਣ ਉਹਦਾ ਚਾਰ ਪੰਜ ਨੂੰ ਕਰੂ।
ਜੈ
ਰੇਟ ਦੇਖ ਕੇ ਤੇ ਜਾਨਵਰ ਦੀ ਕੁਆਲਿਟੀ ਦੇਖ ਕੇ ਛੀਨੀਵਾਲ ਡੇਅਰੀ ਫਾਰਮ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ। ਜਿਹੜੇ ਦੂਰੋਂ ਵੀਰ ਆਉਂਦੇ ਆ, ਪੁਰਾਣੇ ਆਉਂਦੇ ਆ, ਉਹ ਛੋਟੇ ਹਾਥੀ ਬਲੈਰੋ ਗੱਡੀਆਂ ਆਦੀਆਂ ਕਰਾ ਕੇ ਲੈ ਕੇ ਆਉਂਦੇ, ਉਹਨੂੰ ਪਤਾ ਵੀ ਉੱਥੋਂ ਆਪਾਂ ਨੂੰ ਖੈਰ ਪਊਗੀ, ਖਾਲੀ ਨਹੀਂ ਮੁੜਦੇ ਵੀਰੇ, ਉਹ ਤਾਂ ਹੈ ਹੀ ਨਹੀਂ ਗੱਲ ਜੀ।
ਖਾਲੀ ਮੁੜਦੇ ਨਹੀਂ। ਸੋ ਜਦ ਮਰਜੀ ਆਓ ਇੱਥੇ, ਨਾਗਾ ਹਾਜ਼ਰ ਮਿਲਣਗੇ ਚਾਰ ਤਰੀਕ ਨੂੰ। ਇੱਥੇ ਸਾਰਾ ਦਿਨ ਮੇਲਾ ਲੱਗਿਆ ਮਿਲੂਗਾ ਜਮਾ, ਕੋਸ਼ਿਸ਼ ਕਰਿਓ ਸਵੇਰੇ ਆਉਣ ਦੀ।
ਹਾਂਜੀ।
ਸੋ ਵੀਡੀਓ ਦੇਖਣ ਲਈ।